ਪਛਾਣ ਲਈ ਤੇ ਉਹ
ਕੋਈ ਨਹੀਂ, ਕੋਈ ਨਹੀਂ ਪੁੱਤ, ਚੁੱਪ ਕਰ, ਚੁੱਪ ਕਰ, ਕੋਈ ਗੱਲ ਨਹੀਂ।
ਇੰਨਾ ਸ਼ੁਕਰ ਕਿ ਕਿਵੇਂ ਉਹਨਾਂ ਕੋਲੋਂ ਭੱਜ ਕੇ ਕਿਵੇਂ ਆਇਆ ਹੋਊਗਾ।
ਲੌਂਗੀਵਿੰਡ ਵਾਲਿਓ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਨਹੀਂ ਨਹੀਂ, ਤੁਹਾਡਾ ਦੇਣਾ ਨਹੀਂ ਦਿੱਤਾ ਜਾ ਸਕਦਾ।
ਭਾਜੀ, ਤੁਸੀਂ ਮੂੰਹ ਮਿੱਠਾ ਕਰੋ।
ਹਾਂਜੀ। ਲਓ ਜੀ।
ਮੇਰਾ ਭਣੇਵਾਂ ਲੱਭਿਆ।
ਉਹ ਤੁਹਾਡਾ ਭਲਾ ਜੀ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਇਹਨਾਂ ਦਾ ਤਾਂ ਦੇਣਾ ਨਹੀਂ ਦਿੱਤਾ ਜਾਂਦਾ ਜੀ। ਇਹ ਇਹ ਸਾਰਾ ਨਾ ਇਹਨਾਂ ਦਾ ਪ੍ਰਤਾਪ ਹੈ, ਇਹਨਾਂ ਦੀ ਹਿੰਮਤ ਆ।
ਅਸੀਂ ਵੀ ਜਾ ਕੇ ਅੰਦਰ ਹੀ ਲੰਘੇ।
ਸਾਰੀ ਰਾਤ ਨੀਂਦ ਆਈ ਵੀ ਚਾਹੀਏ ਹੋਣੀ ਕਹਿੰਦੇ।
ਪੂਰੀ
ਰਾਤ ਨਹੀਂ,
ਨਮਸਤੇ ਭਾਜੀ।
ਭਾਈ, ਪੂਰੀ ਰਾਤ ਨੀਂਦ ਨਹੀਂ ਆਈ ਮੈਨੂੰ।
ਸਾਰੇ ਹੀ ਕਹਿੰਦੇ ਦਿਨ ਚੜੇ।
ਪੂਰੀ ਰਾਤ ਨਹੀਂ ਨੀਂਦ ਆਈ।
ਫਿਰ ਸਾਰੇ ਕਹਿੰਦੇ
ਮੈਂ ਤਾਂ
ਅਸੀਂ ਢਾਈ ਵਜੇ ਤੱਕ ਆਪ ਜਾਗਦੇ ਰਹੇ।
ਆਰਾਮ ਨਾਲ ਜਾਇਆ ਜੇ, ਕਿਹੜੀ ਕਾਹਲੀ ਪਈ।
ਭਾਈ, ਮੇਰੇ ਬ੍ਰਦਰ ਹੈ ਜੀ। ਤੁਸੀਂ ਮੰਨੋਗੇ, ਮੈਂ ਮੋਟਰਸਾਈਕਲਾਂ ਤੇ ਪਤਾ ਨਹੀਂ ਕਿੱਥੇ ਕਿੱਥੇ ਲੱਭੇ ਆ।
ਉਹ ਜਗ੍ਹਾ ਕੋਈ ਛੱਡੀ ਨਹੀਂ।
ਦੇਖਦੇ ਭਲਾ ਤੁਸੀਂ।
ਨਹੀਂ ਪਛਾਣੂਗਾ ਨਹੀਂ।
ਨਹੀਂ ਨਹੀਂ, ਅਸੀਂ ਆਏ ਹਾਂ, ਅੰਦਰ ਬੈਠੇ ਹੀ ਆ। ਅਸੀਂ ਆਖਿਆ ਵੀ ਉਹ ਆ ਰਹੇ ਆ।
ਅਸੀਂ ਤਾਂ ਹੈਰਾਨ ਹੀ ਹੋ ਗਏ ਵੇਖ ਕੇ।
ਤੁਸੀਂ ਤੇ ਕੋਈ ਫਿਕਰ ਵਾਲੀ ਗੱਲ ਹੀ ਨਹੀਂ।
ਪਛਾਣੂਗਾ, ਐਸੀ ਨਹੀਂ ਗੱਲ।
ਆ ਜਾਓ ਫਿਰ।
ਇੱਧਰ ਮੈਂ ਰੋਟੀ ਖਾ ਲੈਂਦੀ ਏ।
ਹੈਂ?
ਰੋਟੀ ਖਾ ਲੈਂਦੀ ਏ।
ਆਜੋ, ਕੋਈ ਨਹੀਂ, ਕੋਈ ਨਹੀਂ, ਆਜੋ। ਹਾਂ, ਉਂਝ ਤੁਹਾਡੇ ਵੈਸੇ ਅਸੀਂ ਵੇਖਦੇ ਨੇ, ਅੱਜ ਅਸੀਂ ਅਸਲੀਅਤ ਚ ਵੇਖੋ।
ਨਹੀਂ, ਮੰਗਾ ਲਈ, ਅੰਦਰ ਹੀ ਮੰਗਾ ਲਈ ਮੇਰੀ।
ਉੱਥੇ ਲੈ ਆਉਂਦੇ, ਕੋਈ ਨਹੀਂ, ਅੰਦਰ ਆ ਜਾਓ।
ਇੱਥੇ ਦੋ ਮਿੰਟ ਲਿਆਓ ਭਲਾ, ਵੇਖਦਾ ਕੋਈ ਨਹੀਂ, ਵੇਖਦਾ, ਬੁਲਾ ਲਓ।
ਹਾਂਜੀ।
ਪ੍ਰਭਾਸ, ਪ੍ਰਭਾਸ।
ਲੱਗਦਾ ਨਹੀਂ ਸੀ ਨਾ, ਆਸ ਖਤਮ ਹੋ ਗਈ ਸੀ, ਹੁਣ ਤੇ ਆਸ ਖਤਮ ਹੋ ਗਈ। ਨਹੀਂ, ਮੈਂ ਕਿਹਾ ਮਾਂ।
ਅ- ਅ- ਉਹਨੂੰ ਬੁਲਾ ਲਿਆ, ਉਹਨੂੰ ਉਹਨੂੰ ਬੁਲਾ ਲਿਆ।
ਮੈਂ ਆ ਤਿੰਨ ਚਾਰ ਦਿਨ ਹੋਇਆ ਉੱਥੇ ਦੋ ਘੰਟੇ ਲਾ ਕੇ ਸਿਵਲ ਹਸਪਤਾਲ।
ਨਹੀਂ, ਅਜੇ ਕਿੰਨੇ ਦੀ ਭੇਜਿਆ ਸੀ। ਉਹ ਵੇ, ਉਹ ਆ ਗਏ। ਭਾਈ, ਉਹਦੀ ਸ਼ਕਲ ਬਣੀ।
ਦਿਖਾ ਕੇ। ਇੱਧਰ ਦਿਖਾ। ਓਏ, ਆ ਕੌਣ ਆਇਆ?
ਕੌਣ ਹੈ?
ਪਛਾਣਿਆ ਕੌਣ ਹੈ?
ਕੌਣ ਆਇਆ ਵਾ?
ਹੁਣ ਬੋਲਦਾ ਬੋਲਣ ਘੱਟ ਲੱਗ ਪਿਆ।
ਆ ਕੌਣ ਹੈ?
ਬੋਲਦਾ ਹੁੰਦਾ ਸੀ ਭਾਈ।
ਆ ਕੌਣ ਹੈ? ਚਾਚਾ।
ਇਹ ਭਾਜੀ ਸੀ।
ਤੇ ਮੈਂ ਕੌਣ ਆ? ਮੈਂ ਕੌਣ ਆ ਪਤਾ?
ਅਸੀਂ ਦਸ ਮਿੰਟ ਬਹਿ ਜਾਂਦੇ ਹਾਂ ਨਾ ਭਾਈ ਘਰ।
ਮੈਂ ਕੌਣ ਆ? ਤੈਨੂੰ ਤਾਂ ਲੱਭ ਲੱਭ ਕੇ ਪਤਾ ਹੀ ਥੱਕ ਕੇ।
ਤੇ ਬਹੁਤ ਬੋਲਦਾ ਹੁੰਦਾ ਸੀ ਭਾਈ। ਦਸ ਮਿੰਟ ਆਪਾਂ ਬਹਿ ਜਾਈਏ ਨਾ, ਦਸ ਮਿੰਟ ਨੇ ਆਪਾਂ ਨੂੰ ਗੱਲ ਨਹੀਂ ਕਰਨੀ।
ਗੈਪ ਹੋ ਗਿਆ ਸੀ ਨੇ। ਉਹ ਵੇ।
ਆ ਕੌਣ ਆ?
ਆ
ਪਛਾਣਿਆ ਮੈਨੂੰ ਹੈ?
ਇੱਧਰ ਕੌਣ ਹੈ ਮੈਂ ਹੈਂ?
ਬੋਲਦਾ ਘੱਟ ਨਹੀਂ, ਇਹਨੇ
ਪਜਲ ਹੋ ਗਿਆ ਇੰਨਾ ਤੇਜ਼ ਆ।
ਬਹੁਤ ਬੋਲਿਆ ਕੱਲ, ਉਹ ਵੀਡੀਓ 'ਚ ਬਹੁਤ ਬੋਲਿਆ।
ਕੱਲ ਇਹਨਾਂ ਬੁਲਾਇਆ ਵਾ ਕਿ
ਸੱਚੀ ਮੈਂ ਚਾਹੁੰਦਾ ਮੈਨੂੰ ਤੂੰ ਗਿਆ ਕਿੱਥੇ ਸੀ ਹੈਂ?
ਹਾਏ, ਖਰੇ ਕਿੱਥੇ ਕਿੱਥੇ ਘੁੰਮਿਆ, ਪਛਾਣ ਲਈ ਤੇ ਉਹ ਦੱਸ
ਕੋਈ ਨਹੀਂ, ਕੋਈ ਨਹੀਂ ਪੁੱਤ, ਚੁੱਪ ਕਰ, ਚੁੱਪ ਕਰ, ਕੋਈ ਗੱਲ ਨਹੀਂ।
ਇੰਨਾ ਸ਼ੁਕਰ ਕਿ ਕਿਵੇਂ ਉਹਨਾਂ ਕੋਲੋਂ ਭੱਜ ਕੇ ਕਿਵੇਂ ਆਇਆ ਹੋਊਗਾ।
ਸਭ ਨਾਲੋਂ ਜ਼ਿਆਦਾ ਹੈਰਾਨੀ ਵਾਲੀ ਗੱਲ ਹੈ ਵੀ ਉਹਨਾਂ ਕੋਲ ਭੱਜ ਕੇ ਆਉਣਾ ਜਿਹੜਾ ਨਾ, ਇੰਨੇ ਨੇ ਬੰਦੇ ਲੈਣ ਜਾਂਦੇ ਤਾਂ ਨਹੀਂ ਉਹ ਕਿਸੇ ਦੇ ਪੇਜ ਜਾਣ ਦਿੰਦੇ। ਤੇ
ਓਏ ਪੋਤੇ, ਇਹਨੂੰ ਜੈਕਟ ਲੈ ਕੇ ਦੇ ਕੋਈ।
ਮਲ ਗਈ ਬਣ ਗਈ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਡੀ ਤੇ
ਜੈਕਟ ਹੈਗੀ ਹੈ, ਗੱਡੀ 'ਚ ਹੈਗੀ ਹੈ।
ਨਾ, ਆਪਾਂ ਕੱਢੇ ਨਹੀਂ ਬਿਸਤਰੇ ਚੋਂ ਬਾਹਰ ਨਿਕਲੇ।
ਆ ਲਿਆ ਲਓ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਠੀਕ ਹੈ, ਬਸ।
ਪਛਾਣ ਲਈ ਕਿ ਨਹੀਂ?
ਤੂੰ ਗਿਆ ਕਿੱਥੇ ਸੀ ਮੈਨੂੰ ਦੱਸ।
ਚਲ ਕੋਈ ਨਹੀਂ, ਹਾਲੇ ਨਹੀਂ ਦੱਸਣ ਦੇ ਮੂਡ 'ਚ, ਹਾਲੇ ਪਤਾ ਕੀ ਆ, ਹਾਲੇ ਦੋ ਚਾਰ ਦਿਨ ਸੇਵਾ ਕਰੋ, ਇਹਨੂੰ ਘਰ ਦੇ ਮਾਹੌਲ ਵਾਂਗੂ ਮਾਹੌਲ ਵੇਖੇ ਕਿ ਮੈਂ ਹੁਣ ਆ ਗਿਆ ਆਪਣੇ ਟਿਕਾਣੇ ਤੇ।
ਪਜਲ ਹੋ ਗਿਆ, ਪਜਲ ਹੋ ਗਿਆ, ਬਹੁਤ ਚੁਸਤ ਸੀ ਭਾਜੀ ਮੁੰਡਾ। ਹਾਏ ਉਹਦੀ
ਉਹ ਕੋਈ ਗੱਲ ਨਹੀਂ, ਹਾਲੇ ਆ ਗਏ, ਕੋਈ ਗੱਲ ਨਹੀਂ। ਫੇਰ ਥੋੜਾ ਸਾਰੇ ਆਸਤਾ ਆਸਤਾ ਦੱਸੂਗਾ।
ਇਹ ਤੇ ਆ ਹੱਥ ਦੇਖੋ ਇਹਦੇ, ਇਹ ਇਹਦੇ ਦੇਖੋ ਨੌ ਇਹਨਾਂ ਦੇ ਵੀ, ਇਹਦੇ ਨੌ ਦੇਖੋ। ਠੀਕ ਹੈ ਜੀ।
ਖਾਂਦਾ ਹੁੰਦਾ ਸੀ ਰਾਤੀ ਨੇ ਨੌ ਦੀ ਤੁਸੀਂ ਵੇਖਣ ਦੇ ਹਨਾ, ਇਹਨੂੰ ਇਹਨੂੰ ਮੈਂ ਕਿਹਾ ਵੀ ਜਿੰਨੀ ਵਾਰੀ ਮੈਂ ਵੇਖਦਾ ਹੁੰਦਾ ਵੀ ਐ ਪਾਇਆ ਹੁੰਦਾ ਸੀ ਉਂਗਲ।
ਹਾਂ ਹਾਂ,
ਉਰੇ
ਕੋਈ ਨਹੀਂ, ਕੋਈ ਨਹੀਂ, ਸਭ ਸਹੀ ਹੋ ਜਾਊਗਾ, ਸਹੀ ਹੋ ਜਾਊ। ਆ ਗਿਆ ਹੁਣ ਆਪਣੀ ਗੱਲ ਤੇ
ਇਹ ਤੇ ਰਾਤ ਲੈ ਕੇ ਆਏ ਸਵੇਰੇ।
ਜੈਕਟ ਤੇ ਕੱਢ ਦੇ।
ਵੇਖ ਦੇਖੋ, ਪਤਾ ਕੀ ਆ ਗਿਆ ਕਿਹੜਾ ਥਾਂ ਵੇਖੋ।
ਇਹਦੇ ਭੈਣੇ ਹਜੇ ਨਵਾਇਆ ਵਾ ਇਹਨੂੰ, ਨਵਾਇਆ ਵਾ ਹਜੇ ਤੇ ਅ, ਤਾਂ ਸਹੀ ਆ।
ਆ ਫੇਰ ਵੇਖ।
ਉਹ ਦੱਸਦੇ ਆ ਕਿ ਤਿੰਨ ਦਿਨ ਤੋਂ ਸਾਡੇ ਇੱਥੇ ਅ, ਉਹ ਪਿੰਡ ਸੀਗਾ, ਅ, ਮੈਨੂੰ ਨਾਂ ਭੁੱਲ ਗਿਆ ਪਿੰਡ ਦਾ, ਉੱਥੇ ਤੁਰਿਆ ਫਿਰਦਾ ਸੀਗਾ ਪਿੰਡ ਦੇ ਵਿੱਚ।
ਇੱਕ ਮਿੰਟ।
ਠੀਕ ਹੈ ਜੀ। ਉਹਨਾਂ ਨੇ ਅੱਧੇ ਬੰਦੇ ਐਂਟੀ ਸੀਗੇ ਤੇ ਅੱਧੇ ਰੱਖਣ ਵਾਲੇ ਸੀਗੇ। ਅੱਧੇ ਕਹਿੰਦੇ ਸੀ ਵੀ ਹੋ ਸਕਦਾ ਕੋਈ ਚੋਰ ਡਾਕੂ ਨਾ ਹੋਵੇ, ਕੋਈ
ਅੱਛਾ,
ਆ ਅਸਲ ਫੋਟੋ, ਅਸਲ ਇਹਦੀ ਫੋਟੋ ਵੇਖੋ।
ਇਨਫੋਰਮੇਸ਼ਨ ਲੈਣ ਆਇਆ ਹੋਵੇ, ਇਹਨੂੰ ਇਹਨੂੰ ਭੇਜ ਦਈਏ। ਹਾਂਜੀ, ਹਾਂ, ਮਾਰ ਸੁਲਤਾਨਾ।
ਹਾਂ, ਆ ਵੀ ਕਿਸੇ ਨੇ ਪਾ ਲਈ।
ਨਹੀਂ, ਇੱਕ ਇਹਨਾਂ ਦੀ ਓਰੀਜਨਲ ਫੋਟੋ ਵਿਖਾਈ, ਅਸਲੀ ਫੋਟੋ ਦਿਖਾਉਂਦੇ।
ਨਹੀਂ, ਜਿਹੜੀ ਅਸਲ ਫੋਟੋ ਆ, ਜਿਹੜੀ ਗੁੰਮਸ਼ੁਦਾ ਦੀ ਹੀ ਪਾਈ ਸੀ ਬਸ।
ਅੱਛਾ ਜੀ, ਵੇਖੋ ਕਿੰਨਾ ਸੋਹਣਾ ਹਨਾ ਗੁੰਮਸ਼ੁਦਾ ਦੇ ਘਰ ਦੇ
ਆ ਵੇਖੋ,
ਹਾਂ ਦੇਖੋ।
ਵਿੱਚ।
ਅੱਠਵੇਂ ਆ ਪਤਾ ਤੇਰੀ ਫੋਟੋ ਆ, ਆ ਤੇਰੀ ਆ। ਫਿਰ ਤੂੰ ਕਿੱਥੇ ਭੱਜ ਗਿਆ ਸੀ?
ਆ ਜਿਹੜੇ ਆ ਜਿਹੜੇ ਲਾਜ ਵਾਲੇ ਵੀ ਉਹਨਾਂ ਦੇ ਗੋਹੇ ਨਾਲ ਹੀ ਹੋਏ ਆ।
ਆਹ ਹਾਂ ਗੋਇਆ ਨਹੀਂ, ਪੈਰ ਵੀ ਗੋਇਆ ਕਰਕੇ।
ਹਾਂ, ਆ ਤੇਰੀ ਫੋਟੋ ਪਤਾ ਵੇਖ ਹੈ।
ਇਹ ਪਤਾ ਲੱਗ ਜਾਏਗਾ ਕਿਹੜੇ
ਹਾਂ,
ਹਾਏ, ਹੁਣ ਪਤਾ ਲੱਗਦਾ,
ਗੁੱਸੇ
ਪੈਰ ਗਲੇ ਪਏ ਦੇਖੋ,
ਵੇਖੋ
ਨਹੀਂ ਭਾਜੀ, ਇਹ ਨਹੀਂ ਪਤਾ ਲੱਗਣਾ।
ਆਹੋ। ਪੈਰ ਗਲੇ ਪਏ ਆ।
ਕਿਵੇਂ ਭੱਜਿਆ ਉੱਥੋਂ।
ਹੁਣ ਨਾ
ਅੱਜ
ਤੈਨੂੰ ਆਪਾਂ ਲੈਣ ਆਏ, ਤੂੰ ਜਾਣਾ ਜਾਣਾ ਘਰ ਜਾਣਾ ਕਿ ਇੱਥੇ ਰਹਿਣਾ?
ਹੁਣ ਨਾ ਹੁਣ ਜ਼ਿਆਦਾ ਨਹੀਂ, ਉਹਨੇ ਦੱਸ ਹੀ ਨਹੀਂ ਸਕਦਾ। ਜਾਣਾ ਘਰ, ਜਾਣਾ ਨਾ ਘਰ, ਜਾਣਾ ਨਾ ਆਪਾਂ
ਪੈਰ ਮਨ ਮਿੰਟ ਰੁਕ।
ਕਿੱਥੇ ਜਾਣਾ ਬੱਚੇ ਤੂੰ? ਹੈ ਬਿੱਟੂ ਵੀ ਆਇਆ, ਬਿੱਟੂ ਮਾਮਾ ਤੇ।
ਘਰ ਜਾਣਾ ਨਾ। ਤੁਹਾਨੂੰ ਕਿਸੇ ਨੇ ਕਿਹਾ,
ਤੁਹਾਨੂੰ ਫਿਰ ਕਿੱਦਾਂ ਪਤਾ ਲੱਗਿਆ ਭੈਣੇ?
ਸਾਡੇ ਕਿਸੇ ਰਿਸ਼ਤੇਦਾਰ ਨੂੰ
ਹਾਂ ਵੇਖੋ,
ਉਹ ਵੇਖਿਆ ਕਿਸੇ ਨੇ ਨਾ, ਕਿਸੇ ਰਿਸ਼ਤੇਦਾਰ ਨੇ ਇਹ ਤੁਹਾਡੀ ਵੀਡੀਓ ਵੇਖੀ,
ਹਾਂ ਇਹ ਮਾਂ ਪਿਓ ਇਹਨਾਂ ਨੂੰ ਵੀ
ਅੱਛਾ ਜੀ,
ਉਹਨਾਂ ਵੀਡੀਓ ਪਾਈ ਰਾਤ ਨੂੰ, ਇਹਨਾਂ ਨੇ ਸਾਢੇ ਦਸ ਵਜੇ ਮੈਨੂੰ ਵੀਡੀਓ ਪਾਈ।
ਲੱਭਦੇ ਪਏ ਹੋਣੇ
ਮੈਂ ਵੇਖਿਆ, ਮੈਂ ਕਿਹਾ ਇਹ ਤਾਂ ਮੁੰਡਾ ਉਹ ਆ।
ਅੱਛਾ ਜੀ।
ਠੀਕ ਹੈ, ਘਰ ਨਹੀਂ ਲੱਭਿਆ ਤੈਨੂੰ?
ਜਦੋਂ ਮੈਨੂੰ ਕਹਾ ਤੁਹਾਡਾ ਪਤਾ ਲੱਗ ਗਿਆ, ਮੈਂ ਕਿਹਾ ਹੁਣ ਕੋਈ ਨਹੀਂ ਲਈਦੇ, ਕੋਈ ਗੱਲ ਨਹੀਂ।
ਆਹਾ,
ਸਾਡੇ ਕਿਸੇ ਰਿਸ਼ਤੇਦਾਰ ਨੇ ਵੀਡੀਓ ਦੇਖੀ,
ਤਾਂ ਹੀ ਫਿਰ ਮੈਂ ਭਾਵੇਂ ਲੇਟ ਕੀਤਾ, ਤੁਹਾਨੂੰ ਰਾਤੀ ਫੋਨ ਕੀਤਾ ਸੀ ਨਾ, ਮੈਂ ਤੁਹਾਨੂੰ, ਤੁਸੀਂ ਕਿਹਾ ਹਰੀਕੇ ਆਈਓ।
ਅੱਛਾ
ਉਹਨਾਂ ਨੇ ਇਹਨਾਂ ਨੂੰ ਪੰਦਰਾਂ ਵੀਹ ਸਾਲਾਂ ਤੋਂ ਦੇਖਿਆ ਨਹੀਂ, ਹਾਲਾਂਕਿ ਫਿਰ ਵੀ ਉਹਨਾਂ ਨੇ ਪਛਾਣ ਲਿਆ।
ਅੱਛਾ।
ਕਹਿੰਦੇ
ਆ ਟੋਪੀ ਫੜ ਲਓ।
ਇਹਨਾਂ ਅ, ਵਾਹਿਗੁਰੂ ਦੀ ਚਲੋ ਮਿਹਰ ਸੀਗੀ ਵੀ ਉਹ ਉਹਨਾਂ ਜਿਹੜੇ ਵੀਰ ਆ ਪਿੰਡ ਵਾਲੇ ਸੀ ਨਾ, ਉਹ ਬਹੁਤ ਐਡਰੈਸ ਪੁੱਛਦੇ ਰਹੇ ਤੋਂ ਇਹਨੇ ਦੱਸਿਆ ਨਹੀਂ ਉਹਨਾਂ
ਉਹ ਕਹਿੰਦੇ ਇਹ ਤਾਂ ਸਾਡਾ ਹੀ ਜੀ ਲੱਗਦਾ।
ਤੇ ਉਹਨਾਂ ਨੂੰ ਨਹੀਂ ਦੱਸਿਆ ਉਹ
ਨੂੰ। ਠੀਕ ਹੈ ਜੀ।
ਨਹੀਂ, ਇੱਕ ਡਰ ਗਿਆ ਨਾ ਵੀ ਇਹ ਕਿਤੇ ਮਾਰ ਨਾ ਦੇਣ।
ਹਾਂ, ਤੇ ਮੈਂ ਜਦੋਂ ਜਾ ਕੇ ਉਹ ਉਹ ਕਹਿੰਦੇ ਬੋਲਦਾ ਹੀ ਨਹੀਂ ਨਾ, ਤੇ ਮੈਂ ਜਦੋਂ ਜਾ ਕੇ ਪੁੱਛਿਆ ਤੇ ਉਹ ਸਾਹ ਮਤਲਬ ਕਿ ਅ, ਤੋਤੇ ਵਾਂਗੂ ਰਟਣ ਲੱਗ ਪਿਆ ਆਪਣਾ ਐਡਰੈਸ।
ਆ ਤੁਹਾਡੇ ਨਾਲ ਹੋਣਾ।
ਤੁਹਾਡੇ ਕੋਲ ਤੇ ਬਹੁਤ ਬੋਲਣ ਦਿਆ ਪਹਿਲਾਂ ਤੇ ਡਰ ਗਿਆ ਬਹੁਤ, ਡਰ ਗਿਆ ਸੀ ਬਹੁਤ।
ਹਾਂਜੀ ਹਾਂਜੀ, ਪਹਿਲਾਂ ਡਰਿਆ ਸੀਗਾ। ਹਾਂਜੀ।
ਹੁਣ ਵੀ ਜਿਵੇਂ ਚੰਗੀ ਤਰ੍ਹਾਂ ਨਹੀਂ, ਹਲੇ ਥੋੜਾ ਲੱਗੂਗਾ ਟਾਈਮ,
ਅਸੀਂ ਤੇ ਬਾਰ-ਬਾਰ
ਹਜੇ ਟਾਈਮ ਲੱਗੂਗਾ।
ਆਸਤਾ
ਤੁਹਾਡੀ ਵੀਡੀਓ ਹੀ ਵੇਖੀ
ਏਦਾਂ
ਆਸਤਾ ਲੱਗੂਗਾ।
ਜਾਈਏ ਵੀ
ਬੰਦਾ
ਨਹੀਂ ਜੀ, ਇਹ ਨਾ
ਬੱਚਾ ਵੇਖੋ ਕਿਵੇਂ ਹੁਣ ਬੋਲਣ ਦੇ।
ਇਹ ਜਿਹੜਾ ਇੰਨੇ ਦੁੱਖ ਤੋਂ ਨਿਕਲ ਕੇ ਆਇਆ ਹੋਵੇ ਨਾ।
ਹੈਗੇ ਸ਼ੁਰੂ ਤੋਂ ਹੀ ਥੋੜੇ ਭੋਲੇ ਹੈਗੇ ਆ, ਜਿਵੇਂ ਆਪਾਂ ਜਮਾਂਦਰੂ ਹੀ ਭੋਲੇ ਸੀਗੇ, ਪਰ ਇਹ ਫਿਰ ਵੀ ਇਹਨਾਂ ਦਾ ਵਿਆਹ ਕੀਤਾ ਸੀ, ਬ- ਬੇਟਾ ਸੀ, ਬੇਟਾ ਤਾਂ ਬਾਰਾਂ ਸਾਲ ਦਾ ਸੀ, ਉਹਨੂੰ ਆ ਗਿਆ ਕੈਂਸਰ ਹੋ ਗਿਆ ਸੀ, ਉਹ ਪੂਰਾ ਹੋ ਗਿਆ, ਦੋ ਤਿੰਨ ਸਾਲ ਹੋ ਗਏ।
ਹਾਂਜੀ।
ਉਸ ਤੋਂ ਬਾਅਦ ਇਹ ਇਹ ਸਾਡੇ ਐਕਸਪਾਇਰ ਹੋ ਗਿਆ ਪਿੱਛੇ ਅਪ੍ਰੈਲ 'ਚ, ਉਸ ਤੋਂ ਬਾਅਦ ਇਹਨਾਂ ਦਾ ਹੋ ਗਿਆ ਏਦਾਂ ਬੜਾ ਦਿਮਾਗੀ ਦਵਾਈ
ਓਕੇ।
ਇੱਕ ਘਰੇ ਤਾਂ ਦਵਾਈ ਲੈਣ ਗਿਆ ਏ, ਜਦੋਂ ਵਾਪਸ ਨਹੀਂ ਆਇਆ।
ਚੱਲਦੀ ਸੀ, ਦ- ਦਵਾਈ ਲੈਣ ਗਿਆ ਆਪਦੀ ਜਨਾਨੀ, ਰਾਤੀ ਦਸ ਵਜੇ ਦਾ ਟਾਈਮ,
ਦਵਾਈ ਲੈਣ ਜਦੋਂ ਅਸੀਂ ਗਏ ਨਾ, ਉਦੋਂ ਵੀ ਮਤਲਬ ਬਹੁਤ ਰੋਂਦਾ ਸੀ ਮਾਂ ਮਾਂ ਵੇਲੇ।
ਹੂੰ।
ਤੇ ਦਵਾਈ ਲੈਣ ਗਏ ਤੇ ਦਵਾਈ ਲੈਣ ਉੱਥੋਂ ਘਰੇ ਵਾਪਸ ਹੀ ਨਹੀਂ ਪਰਤੇ ਗਏ।
ਫਿਰ ਦਵਾਈ ਲੈਣ ਗਏ।
ਮਤਲਬ ਉੱਥੇ ਰਸਤੇ 'ਚ ਸੜਕ ਤੋਂ ਹੀ ਇਹਨੂੰ ਕਿਸੇ ਨੇ ਫੜ ਲਿਆ ਵੇਖੋ।
ਉੱਥੋਂ ਜਨਾਨੀ ਨਾਲ ਇਹਨੇ ਸਾਈਕਲ, ਇਹ ਸਾਈਕਲ ਤੇ ਸੀ,
ਇਹ ਸਾਈਕਲ ਤੇ ਹੀ ਕਰਤੇ,
ਇਹ ਸਾਈਕਲ ਤੇ ਪਿੱਛੇ ਜਨਾਨੀ ਨਾਲ।
ਇਹਦੀ ਜਨਾਨੀ ਭਤੀਜੇ ਦੇ ਨਾਲ ਸੀ।
ਇਹ ਇਹ ਸਾਈਕਲ ਤੇ ਹੀ, ਇਹਦਾ ਸਾਈਕਲ ਸਮੇਤ ਕਿਵੇਂ ਇਹਨੂੰ ਲੈ ਗਏ, ਸਾਨੂੰ
ਆ ਜਾਓ, ਅੰਦਰ ਆ ਜਾਓ। ਅੱਛਾ, ਆ ਫੜੀ।
ਹਾਂ, ਕੋਈ ਰੋ-
ਸਮਝ ਨਹੀਂ ਆਉਂਦੀ ਵੀ। ਇਹਨਾਂ ਦਾ ਸ਼ੁਕਰੀਆ ਅਦਾ ਕਰਦਾ ਸੀ ਵੀ ਭਾਈ।
ਹਾਂਜੀ। ਤੁਹਾਡੇ ਇਹ ਤੁਹਾਡੇ ਇਹ ਤੁਸੀਂ ਮਤਲਬ ਕਿ ਮਾਸੀ ਮਾਸੜ ਹਨਾ ਜੀ?
ਹਾਂਜੀ ਹਾਂਜੀ।
ਹਾਂਜੀ,
ਤੇ ਤੁਸੀਂ ਭੈਣ ਕੀ ਲੱਗਦੇ ਨੇ?
ਮੈਂ ਮੇਰਾ ਜੇਠ ਹੈ ਜੀ।
ਇਹ ਇਹ ਭਰਜਾਈ ਹੈ ਜੀ,
ਅੱਛਾ, ਜੇਠ ਆ, ਛੋਟੇ ਭਰਾ ਜੀ।
ਹਾਂ, ਇਹ ਛੋਟੇ ਭਾਜੀ, ਉਹ ਵੱਡੇ ਹੈ, ਇਹ ਦੋ ਭਰਾ ਹੀ ਭਰਾ ਹੈਗੇ ਆ ਬਸ।
ਅੱਛਾ, ਤੇ ਇਹ ਤੁਹਾਡੇ ਬੱਚਾ ਹਨਾ, ਤੁਹਾਡਾ ਵੀ ਬੇਟਾ
ਨਹੀਂ, ਇਹ ਮਾਮਾ ਜੀ ਦਾ ਬੇਟਾ,
ਇਹ ਮੇਰਾ ਭਤੀਜਾ ਹੈ।
ਆ, ਭਤੀਜਾ। ਅੱਛਾ ਅੱਛਾ। ਤੇ ਤੁਸੀਂ ਭਾਈ ਜੀ?
ਇਹ ਚਾਚਾ ਹੀ ਹੈ,
ਚਾਚਾ ਹਨਾ।
ਚਾਚਾ ਜੀ, ਇਹ ਫਾਦਰ ਆ।
ਇਹ ਪਾ
ਮਤਲਬ ਪੂਰੀ ਫੈਮਿਲੀ ਆਈ ਹੈ ਕਿ ਅੱਜ। ਅੱਛਾ, ਇਹ ਫਾਦਰ ਸਾਹਿਬ ਆ।
ਸਾਨੂੰ ਫਿਰ ਇਹਨਾਂ ਨੇ ਕੱਲ ਕਹਿ ਕਹਿ ਕੀਤਾ।
ਸਾਨੂੰ ਤਾਂ ਰਾਤ ਹੀ ਨੀਂਦ ਨਹੀਂ ਸੀ ਆਉਂਦੀ। ਤੁਹਾਨੂੰ ਫੋਨ ਨਹੀਂ ਕੀਤਾ ਮੁੰਡੇ ਨੇ ਮੇਰੇ ਨੇ ਵੀ ਤੁਸੀਂ ਦੱਸੋ ਤਾਂ ਅਸੀਂ ਆ ਜਾਂਦੇ, ਤੁਸੀਂ ਕਹਿੰਦੇ ਨਹੀਂ ਹੁੰਦਾ ਫਿਕਰ ਨਾ ਕਰ।
ਹਾਂਜੀ। ਮੈਂ ਭਾਜੀ ਇਹਨਾਂ ਅਸਲ ਦੇ ਵਿੱਚ ਅੱਜ ਹੋ ਗਿਆ ਵਾ ਅ, ਬੁੱਧਵਾਰ ਮੈਂ ਲੈ ਕੇ ਆਇਆ ਤੇ ਮੰਗਲਵਾਰ ਮੈਨੂੰ ਰਾਤ ਨੂੰ ਫੋਨ ਆਇਆ ਨੀਅਰ ਅਬਾਊਟ ਕੋਈ ਸੱਤ ਸਾਢੇ ਸੱਤ ਵਜੇ।
ਸਾਡੀ ਪੋਸਟ ਉਹ ਕਹਿੰਦੇ ਸੀ ਅਸੀਂ ਪਾ ਦਿੰਨੇ ਆ।
ਹੂੰ
ਬਾਈ ਜੀ, ਆਪਾਂ ਜਦੋਂ ਕਿ ਪੰਜਾਬੀ ਭੈਣ ਭਰਾ ਬਾਰੇ ਫੋਨ ਲਾਵੇ ਨਾ, ਤੇ ਮੈਨੂੰ ਮੈਂ ਉਸੇ ਵੇਲੇ ਅ, ਆਪਣੇ ਆਪ ਨੂੰ ਅਲਰਟ ਕਰ ਲੈਣਾ ਹੁੰਦਾ ਵੀ ਮੈਂ ਉਹਨੂੰ ਹੁਣੇ ਲੈ ਆਵਾਂ। ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਬਾਈ ਜੀ ਹੁਣ ਸੱਤ ਸਾਢੇ ਸੱਤ ਹੋ ਗਿਆ, ਹਨੇਰਾ ਹੋ ਗਿਆ ਵਾ, ਤੇ ਮੈਨੂੰ ਜੇ ਮੈਂ ਅਪ ਡਾਊਨ ਕਰਦਾ ਰਾਤ ਦੇ ਬਾਰਾਂ ਇੱਕ ਵੱਜ ਜਾਣੇ ਮੈਨੂੰ, ਤੇ ਜੇਕਰ ਤੁਸੀਂ ਰਾਤ ਇਸ ਨੂੰ ਵੀਰ ਨੂੰ ਆਪਣੇ ਕੰਟਰੋਲ 'ਚ ਰੱਖ ਲਓ, ਆਪਣੀ ਅਹ, ਮਤਲਬ ਕਿ ਦੇਖ ਰੇਖ 'ਚ ਰੱਖ ਲਓ, ਤੇ ਮੈਂ ਸਵੇਰੇ ਆ ਜਾ। ਤੇ ਉਹਨਾਂ ਚਲੋ ਮੇਰੀ ਗੱਲ ਮੰਨ ਲਈ, ਕਹਿੰਦੇ ਕੋਈ ਗੱਲ ਨਹੀਂ ਬਾਈ ਜੀ, ਸਵੇਰੇ ਆ ਜਿਓ। ਠੀਕ ਹੈ ਜੀ। ਸਵੇਰੇ ਜਦੋਂ ਮੈਂ ਇਹਨੂੰ ਲੈਣ ਚੱਲਿਆ ਸੀਗਾ, ਮੈਂ ਫੋਨ ਕੀਤਾ ਉਹਨਾਂ ਨੂੰ ਕਿ ਬਾਈ ਜੀ ਮੈਂ ਲੈਣ ਆ- ਆਉਣ ਲੱਗਾ ਵਾਂ, ਤੇ ਉਹ ਕਹਿੰਦੇ ਕਿ ਬਾਈ ਜੀ ਉਹ ਵੀਰ ਨੂੰ ਪਹਿਲਾਂ ਸਾਨੂੰ ਲੱਭ ਲੈਣ ਦਿਓ, ਪਿੰਡ 'ਚ ਤੁਰਿਆ ਫਿਰਦਾ ਵਾ। ਉਹਨਾਂ ਕੋਲੋਂ ਮਤਲਬ ਕਿ ਜੇ ਜਿਵੇਂ ਉਹਨਾਂ ਨੇ ਨਾ ਪੰਚਾਇਤ ਘਰ 'ਚ ਰੱਖਿਆ, ਰਾਤ ਨੂੰ ਕਿਸੇ ਨੇ ਆਪਣੇ ਘਰ ਇਸ ਕਰਕੇ ਨਹੀਂ ਰੱਖਿਆ ਵੀ ਡਰ ਲੱਗਦਾ ਵਾ।
ਪਤਾ ਨਹੀਂ ਹੁੰਦਾ ਨਾ।
ਚਲੋ ਉਹਨਾਂ ਦੀ ਇੰਨਾ ਧੰਨਵਾਦ ਕਿ ਉਹਨਾਂ ਨੇ ਅਹ, ਅੱਧੇ ਪਿੰਡ ਨੇ ਫਿਰ ਵੀ ਜੇ ਵਿਰੋਧ ਕੀਤਾ ਤੇ ਅੱਧੇ ਵੀਰ ਜਿਹੜੇ ਸੀਗੇ ਵੀ ਉਹ ਸਟੈਂਡ ਲੈ ਗਏ ਵੀ ਨਹੀਂ ਯਾਰ, ਅਸੀਂ ਇਹਨੂੰ ਜਾਣ ਨਹੀਂ ਦੇਣਾ ਕਿਤੇ। ਤੇ ਚਲੋ ਉਹਨਾਂ ਨੇ ਅਹ, ਜੰਜ ਘਰ ਦੇ ਵਿੱਚ ਸਰਪੰਚ ਤੋਂ ਚਾਬੀ ਲੈ ਕੇ ਜੰਜ ਘਰ ਤੇ ਇਹਨੂੰ ਬਿਸਤਰਾ ਬੁਸਤਰਾ ਦਿੱਤਾ, ਰੋਟੀ ਪਾਣੀ ਦਿੱਤਾ ਤੇ ਜੰਜ ਘਰ ਦੇ ਵਿੱਚ ਠਹਿਰਾ ਲਿਆ ਉਹਨੂੰ। ਤੇ ਅਗਲੇ ਦਿਨ ਚਲੋ ਮੈਂ ਜਦੋਂ ਲੈਣ ਗਿਆ, ਚਲੋ ਪਿੰਡ 'ਚ ਇਹਨਾਂ ਕਿ ਲੱਭ ਗਿਆ। ਕਈ ਵਾਰ ਕੀ ਹੁੰਦਾ ਵਾ ਕਿ ਬੰਦਾ ਜਦੋਂ ਥੋੜਾ ਬੜਾ ਆਸੇ ਪਾਸੇ ਹੋ ਜਾਏ, ਬਾਅਦ ਚ ਲੱਭਦਾ ਹੀ ਨਹੀਂ ਹੁੰਦਾ।
ਬਾਅਦ ਨਹੀਂ ਲੱਗਦਾ।
ਠੀਕ ਹੈ ਜੀ। ਇਹਨਾਂ ਕਿ ਉਹਨਾਂ ਨੂੰ ਲੱਭ ਗਿਆ ਤੇ ਚਲੋ ਮੈਂ ਲੈ ਕੇ ਆਇਆ ਪਰਸੋਂ ਰਾਤ ਨੂੰ। ਤੇ ਪਰਸੋਂ ਥੋੜਾ ਜਿਹਾ ਬਿਜੀ ਸੀਗਾ ਅਹ ਮੇਰੇ ਤੋਂ, ਅਹ, ਕਿਉਂਕਿ ਰਾਤ ਲੇਟ ਆਇਆ। ਕੱਲ ਮੈਂ ਸ਼ਾਮੀ ਪਈ ਵੀਡੀਓ ਪਾਈ ਤੇ I think ਮੈਂ ਵੀਡੀਓ ਛੇ ਸਾਢੇ ਛੇ ਵਜੇ ਵੀਡੀਓ ਪਾਈ ਆ, ਘੰਟੇ ਬਾਅਦ ਮੈਨੂੰ ਫੋਨ ਆ ਗਈ ਠੀਕ ਹੈ ਜੀ।
ਬਸ ਬਸ।
ਆਪਾਂ ਡੀਕਦੇ
ਕੱਲ ਪਾਈ ਸੀ ਵੀਡੀਓ?
ਕੱਲ ਪਾਈ ਮੈਂ ਛੇ ਵਜੇ, ਕੱਲ ਛੇ ਵਜੇ ਪਾਈ ਮੈਂ ਵੀਡੀਓ।
ਧਿਆਨ ਸੀ ਆ ਸਾਰਿਆਂ ਦਾ ਕਿਸੇ ਨਾ ਕਿਸੇ।
ਮੈਨੂੰ ਨਾ ਫੋਨ ਆਇਆ ਕਿਸੇ ਦਾ।
ਕੱਲ ਸ਼ਾਮੀ ਪਾਈ ਹੈ ਤੇ ਰਾਤ ਰਾਤ
ਹਾਂਜੀ,
ਰਾਤੀ ਦਸ ਵਜੇ ਵੇਲੋ ਪਹੁੰਚ ਗਈ
ਮਤਲਬ ਮੈਂ ਮੈਂ
ਆ ਜਾਓ ਬਾਈ ਜੀ, ਇੱਥੇ ਆ ਜਾਓ ਤੁਸੀਂ।
ਬਸ ਕੋਈ ਨਹੀਂ, ਕੋਈ ਨਹੀਂ।
ਹਾਂ
ਦਸ ਕੁ ਵਜੇ ਮੈਂ ਮੈਂ ਤੁਹਾਨੂੰ ਫੋਨ ਕੀਤਾ, ਮੈਂ ਸੋਚਣਾ ਮੈਂ ਲੇਟ ਮੈਂ ਮੈਂ ਤਰਨ ਦਾ
ਆ ਤੁਹਾਡਾ ਸਾਢੇ ਦਸ ਆਇਆ ਸੀਗਾ। ਤੁਹਾਡੇ ਤੋਂ ਪਹਿਲਾਂ ਮੈਨੂੰ ਨਾ ਕਮੈਂਟ 'ਚ ਕਿਸੇ ਤੁਹਾਡਾ ਮੈਸੇਜ, ਮੈਂ ਨਾ
ਮੈਂ ਵੀ ਕੀਤਾ, ਮੈਨੂੰ ਕਮੈਂਟ ਕਰਦੇ
ਇਹਨਾਂ ਨੇ ਵੀ ਕਰਤਾ।
ਕਮੈਂਟ ਦੇ ਵਿੱਚ ਨੰਬਰ ਦਿੱਤਾ ਸੀ ਆਪਣਾ ਡਬਲ ਥ੍ਰੀ ਵਾਲਾ ਜੀ, ਠੀਕ ਹੈ ਜੀ।
ਮੈਂ ਹੀ ਦਿੱਤਾ
ਤੇ ਤੁਸੀਂ ਕਿਹਾ ਕਿ ਮੇਰਾ ਬ੍ਰਦਰ ਆ, ਤੇ ਕਮੈਂਟ ਕਈ ਨਾ ਕਈ ਵੀਰ ਕਮੈਂਟ ਕਰ ਦਿੰਦੇ ਆ ਪਰ ਨੰਬਰ ਨਹੀਂ ਮਿਲਦਾ, ਤੁਸੀਂ ਵਧੀਆ ਕੀਤਾ ਕਿ ਨੰਬਰ ਦੇ ਦਿੱਤਾ ਆਪਣਾ ਥੱਲੇ।
ਮੈਂ ਤਾਂ ਹੀ ਨੰਬਰ ਨਾਲ ਹੀ ਪਾਇਆ, ਮੈਂ ਕਿਹਾ ਜਦੋਂ ਮੇਰਾ ਕਮੈਂਟ ਚੱਕੂਗਾ ਨਾਲ ਹੀ ਫੋਨ ਆ ਜਾਊਗਾ।
ਤੇ ਹਾਂਜੀ ਹਾਂਜੀ
ਫਿਰ ਇਹਨਾਂ ਨੇ ਆਪਣੇ ਨੰਬਰ ਤੋਂ ਕਮੈਂਟ ਪਾ ਕੇ ਮੇਰਾ ਇੱਕ ਆਹ ਨੰਬਰ ਪਾ ਤਾ ਅਜੇ ਨੇ
ਅਸੀਂ ਦੋ ਤਿੰਨ ਨੰਬਰ 'ਚ ਪਾਤਾ ਸੀ, ਦੋ ਤਿੰਨ
ਫਿਰ ਬਾਬਾ ਆ
ਪਾਇਆ।
ਨੰਬਰ ਦੇ ਦਿੱਤੇ ਸੀ।
ਗਿਆ ਸੀ, ਰਾਹੁਲ ਦਾ ਵੀ ਆ ਗਿਆ, ਤੁਹਾਡਾ ਵੀ ਆ ਗਿਆ।
ਆ ਇਹਦਾ ਫੋਨ ਤੇ ਹੋ ਗਈ ਸੀ ਨਾ, ਫਿਰ ਇਹਨਾਂ ਨਾਲ ਗੱਲ।
ਹਮ।
ਮੇਰੀ ਗੱਲ ਹੋ ਗਈ, ਫਿਰ ਮੈਂ ਹੀ ਵੈਸੇ
ਅਸਲ ਦੇ ਵਿੱਚ ਮੈਂ ਐਡਰੈਸ ਤੁਹਾਨੂੰ ਮੈਂ ਅੱਜ ਦਿੱਤਾ ਸੁਬਾਹ, ਕਿ ਰਾਤ ਮੈਂ ਇਸੇ ਕਰਕੇ ਐਡਰੈਸ ਨਹੀਂ ਦਿੱਤਾ ਤੁਹਾਨੂੰ।
ਅਸੀਂ ਆ ਜਾਣਾ, ਅਸੀਂ ਰਾਤੀ ਆ ਜਾਣਾ ਸੀ।
ਮੈਨੂੰ ਰਾਤੀ ਤੁਸੀਂ ਮੈਨੂੰ ਤੁਸੀਂ ਮੈਨੂੰ ਹਰੀਕੇ ਕਿਹਾ, ਹਰੀਕੇ ਤੁਸੀਂ ਮੈਨੂੰ ਕਿਹਾ ਤੇ
ਹਾਂ
ਅਤੇ ਰਾਤ ਨੂੰ ਹੀ ਆਇਆ ਨਾ ਸੀਗਾ।
ਮੈਂ ਹਰੀਕੇ ਸੋਚਿਆ, ਮੈਂ ਕਿਹਾ ਹਰੀਕੇ ਯਾਰ ਕਿਤੇ
ਸਾਰੇ ਕਹਿੰਦੇ ਜੀ ਹੁਣੇ ਚਲੋ, ਹੁਣੇ ਚਲੋ।
ਮੇਰੇ ਮੇਰੇ ਨਾਲ ਬਹੁਤ ਵਾਰੀ ਇਦਾਂ ਹੋਇਆ,
ਹਰਾਣੇ ਦਾ ਮੈਨੂੰ ਪਤਾ ਸੀ।
ਹਾਂ
ਕਿਉਂਕਿ ਫਿਰ ਮਤਲਬ ਕਿ ਜਦੋਂ ਤੁਹਾਨੂੰ ਪਤਾ ਲੱਗ ਗਿਆ, ਜੇ ਤੁਸੀਂ ਚੱਲ ਪੈਂਦੇ ਉੱਥੋਂ, ਫਿਰ ਮੈਨੂੰ ਸਾਰੀ ਰਾਤ ਜਾਗਣਾ ਪੈਣਾ ਸੀਗਾ ਵੀ ਬਾਈ ਜੀ ਕਦੋਂ ਵੀ ਮੈਸੇਜ ਕਰਨ, ਕਿਉਂਕਿ ਰਾਤ ਨੂੰ ਇੱਕ ਦੋ ਵਜੇ ਤੇ ਤੁਹਾਨੂੰ ਕਿਸੇ ਨੇ ਐਡਰੈਸ ਰਾਹ 'ਚ ਦੱਸਣਾ ਨਹੀਂ ਸੀਗਾ,
ਆਹ
ਸਾਰੇ ਕਹਿਣ ਹੁਣ
ਨਹੀਂ ਪਤਾ
ਤੁਸੀਂ ਖਰਾਬ ਖੱਜਲ ਖਰਾਬ ਹੀ ਹੋਣਾ ਸੀਗਾ।
ਜਾਓ, ਫੇਰ ਨਾ ਕਿਤੇ ਪਰਾਂ ਪਰਾਂ ਹੋ ਜੇ, ਫੇਰ ਨਾ ਪਰਾਂ ਪਰਾਂ
ਆ
ਹਾਂਜੀ
ਹੋ ਜਾਵੇ।
ਚੌਂਕ ਚੋਂ ਆ ਕੇ ਨਹੀਂ ਪਤਾ ਲੱਗਣਾ ਇਹਨੂੰ ਮੁੜੀਏ ਕਿ ਇੱਧਰ ਮੁੜੀਏ, ਸਾਡਾ ਬੜਾ ਯਾਰ ਸੀ।
ਹਾਂਜੀ। ਓਏ ਕੌਣ ਆਇਆ ਵਾ? ਹੈਂ, ਇੱਥੇ ਬੈਠ, ਇੱਥੇ ਬੈਠ, ਇੱਥੇ ਬੈਠ।
ਚੱਲ ਆ ਜਾ ਹੁਣ ਵਿੱਚ ਆ
ਆ ਜਾ
ਕਿਹਦੀ?
ਵੇਖਿਆ।
ਤੇਰੀ ਮਾਸੀ ਆ? ਇਹ ਮੇਰੀ ਮਾਸੀ ਆ।
ਇਹ ਤੇ ਦੂਜੀ ਮਾਸੀ ਨੇ ਵੀ ਆਉਣਾ ਸੀ, ਸਾਡਾ ਹੀ ਹੁਣ ਪੰਮੀ ਮਾਸੀ ਨੇ ਵੀ ਆਉਣਾ ਸੀ।
ਹੈਂ, ਇਹ ਮੇਰੀ ਮਾਸੀ ਆ।
ਮੈਂ ਕਿਹਾ ਲੇਟ ਹੋ ਜਾਂਗੇ ਤੈਨੂੰ, ਤੂੰ ਵੀ ਬੱਸੇ ਹੋਏਂਗੀ ਤਾਂ ਕੱਲੀ।
ਫਿਰ ਮੈਂ ਕਿਹਾ ਲੇਟ ਹੋ ਜਾਣਾ, ਫਾਇਦਾ ਕੀ।
ਮੈਂ ਕਿਹਾ ਨਹੀਂ।
ਹੈਂ, ਉਹ ਕੌਣ ਆ?
ਉਹ ਮੇਰਾ ਬ੍ਰਦਰ
ਤੇਰਾ ਬ੍ਰਦਰ। ਕੀ ਨਾਮ ਆ?
ਅਮਿਤ।
ਅਮਿਤ।
ਆ ਪਤਾ ਉਹਨੂੰ
ਸਭ ਹੀ ਆ ਗਏ।
ਅੱਛਾ,
ਇਹ ਕੌਣ ਹੈ? ਰੰਗ ਕਿਵੇਂ ਕਾਲਾ ਹੋਇਆ ਪਿਆ।
ਉਹ ਨਹਾਤਾ ਵੀ ਉਹਨੇ ਵਿਚਾਰਾ ਕਦੇ ਤੇ
ਉਹ ਫਿਰ ਮੇਰੀ ਗੱਲ ਸਮਝੇ ਨਹੀਂ,
ਨਾਤਾ ਨਹੀਂ ਕਾਫੀ ਟਾਈਮ ਕਿਆ ਕੀਤਾ
ਰੰਗ ਇਹੋ ਹੀ ਹੁੰਦਾ।
ਆਪਾਂ ਆਪਣੇ ਪਰਿਵਾਰ ਤੋਂ ਦੂਰ ਰਹਿ ਨਾ ਚੰਗੇ ਭਲੇ।
ਇੱਥੇ।
ਆਪੇ ਦੱਸੂਗਾ, ਆਪੇ ਦੱਸੂਗਾ।
ਅੱਛਾ
ਮੇਰੀ ਗੱਲ ਸੁਣ, ਇਹ ਇਹਨਾਂ
ਭਈਏ ਪੰਦਰਾਂ ਦਿਨ ਕੀ ਹਾਲ ਹੋ ਜਾਂਦਾ।
ਇੱਕ ਮਿੰਟ ਸਰ,
ਇਹਨਾਂ ਕੋਲੋਂ ਜਦੋਂ ਗਏ ਸੀਗੇ ਬਾਥਰੂਮ।
ਬਾਥਰੂਮ ਹੈ।
ਹਾਂਜੀ, ਚੱਲ ਸਰਵਨ ਲੈ ਜਾ।
ਆਹ ਸਾਹਮਣੇ
ਸਰਵਨ, ਇੱਕ ਪਾਣੀ ਲੈ ਕੇ ਠੰਡਾ, ਠੀਕ ਆ, ਤੇ ਇੱਕ ਚਾਹ ਬਣਾ ਥੋੜੀ।
ਆ ਜਿਹੜੀ ਨਾ ਇੱਕ ਜਿਹੜੀ
ਜਿਹੜਾ ਤੋਂ ਜਿਹੜਾ ਮੈਂ ਤੁਹਾਡੇ ਕੋਲ ਗਿਆ ਸੀ, ਉਦੋਂ ਮੈਂ ਤੁਹਾਨੂੰ ਦੱਸਿਆ ਸੀ ਨਾ, ਮੇਰੇ ਸਾਰੇ ਰਿਸ਼ਤੇਦਾਰ ਸਾਰੇ ਹੈਗੇ, ਤੁਹਾਨੂੰ ਕਿਹਾ ਤਾਂ ਹੈ ਸੀ।
ਹਾਂਜੀ। ਹੂੰ
ਅੱਛਾ ਇਹ ਦੱਸ, ਜਦੋਂ ਤੂੰ ਦਵਾਈ ਲੈਣ ਗਿਆ ਉੱਥੋਂ
ਫੁੱਫੜ ਮੈਂ
ਆਹੋ,
ਲੁਧਿਆਣਿਓਂ, ਤੈਨੂੰ ਕੌਣ ਲੈ ਗਿਆ ਉਦੋਂ ਫੜ ਕੇ?
ਹਾਂ,
ਤੂੰ ਸਾਈਕਲ ਤੇ ਦਵਾਈ ਘਰ ਦੀ ਤੇਰੀ ਨਾਲ, ਤੈਨੂੰ ਕਿਹੜੇ?
ਸਾਈਕਲ ਤੋਂ ਤੂੰ ਕਿਵੇਂ ਨਿਕਲ ਗਿਆ?
ਆਹੋ,
ਸਾਈਕਲ
ਤੁਸੀਂ ਦੀਦੀ ਇੱਥੇ ਆ ਜਾਓ, ਤੁਸੀਂ ਇੱਥੇ ਆ ਜਾਓ,
ਸਾਈਕਲ ਤੋਂ ਨਿਕਲ ਗਿਆ।
ਤੇ ਸਾਈਕਲ ਸੀ
ਹੈਂ
ਨਹੀਂ ਪੁੱਤ, ਘਰੋਂ ਤਾਂ ਤੂੰ ਦਵਾਈ ਲੈਣ ਗਿਆ, ਘਰ ਦੀ ਤੇਰੇ
ਨਾ, ਸਾਈਕਲ ਕਿੱਥੇ ਗਈ?
ਇੱਥੇ ਲੱਗ ਜਾਓ।
ਹਾਂ,
ਨਾਲ ਆ, ਤੂੰ ਕਿੱਥੇ ਨਿਕਲ ਗਿਆ ਉਹ ਦੱਸ।
ਉਹ ਦੱਸ
ਨਹੀਂ, ਦਵਾਈ ਲੈਣ ਗਏ ਸੀ ਨਾ ਆਪਾਂ ਜਦੋਂ ਘਰੋਂ ਦਵਾਈ ਲੈਣ ਗਿਆ ਤੂੰ, ਸਵੀਟੀ ਅੱਗੇ ਅੱਗੇ, ਤੂੰ ਪਿੱਛੇ ਸਾਈਕਲ ਤੇ ਸੀਗਾ।
ਹਾਂ,
ਆਹੋ।
ਉਸ ਤੋਂ ਬਾਅਦ ਤੂੰ ਕਿੱਥੇ ਨਿਕਲ ਗਿਆ ਸੀਗਾ?
ਸਵੀਟੀ ਤੇਰੇ ਨਾਲ ਸੀ।
ਸਾਈਕਲ ਤੇਰੇ ਕੋਲ ਸੀ, ਸਾਈਕਲ ਕਿੱਥੇ ਗਿਆ?
ਹਾਂ,
ਕੋਈ ਫੜ ਕੇ ਲੈ ਗਿਆ ਤੈਨੂੰ ਉੱਥੇ? ਹੈਂ, ਤੇਰਾ ਖਿੱਚਿਆ ਸੀ ਕਿਸੇ ਨੇ ਸਾਈਕਲ?
ਖਿੱਚਿਆ ਕਿਸੇ ਨੇ ਸਾਈਕਲ ਮੇਰਾ।
ਕਿਸੇ ਨੇ ਖੋਹ ਲਿਆ ਸੀ ਸਾਈਕਲ?
ਨਾਲ ਹੀ ਨੂੰ ਗੱਡੀ 'ਚ ਬਿਠਾਤਾ ਨਾ ਫਿਰ।
ਤੇ ਫਿਰ ਉਸ ਤੋਂ ਬਾਅਦ ਉਹ ਤੈਨੂੰ ਲੈ ਗਿਆ ਸੀ, ਤੂੰ ਆਪਣੇ ਆਪ ਪੈਦਲ ਨਿਕਲਿਆ ਸੀਗਾ?
ਮੈਂ ਫਿਰ ਆਪਣੇ ਵੀ
ਆਪਣੇ ਆਪ ਹੀ ਨਿਕਲਿਆ ਸੀਗਾ? ਕੋਈ ਕੋਈ ਫੜ ਕੇ ਲੈ ਗਿਆ ਤੈਨੂੰ? ਕੋਈ ਗੱਡੀ 'ਚ ਬਿਠਾਇਆ ਸੀ ਕਿ ਬੱਸ 'ਚ ਬਿਠਾਇਆ ਸੀਗਾ?
ਗੱਡੀ 'ਚ ਬਿਠਾ ਕੇ ਲੈ ਗਏ ਸੀ ਫਿਰ।
ਕੋਈ ਤੈਨੂੰ ਗੱਡੀ 'ਚ ਬਿਠਾ ਕੇ, ਕੌਣ ਸੀ?
ਹਾਂ, ਬੰਦੇ ਸੀ ਦੋ ਤਿੰਨ।
ਜਨਾਨੀ ਸੀ ਕਿ ਬੰਦਾ ਸੀਗਾ? ਦੋ ਬੰਦੇ ਸੀਗੇ ਤੈਨੂੰ?
ਤੇ ਤੂੰ ਪੁੱਛਿਆ ਨਹੀਂ ਉਹਨੂੰ ਵੀ
ਅੱਛਾ, ਗੱ-
ਹੈਂ?
ਕਿੱਧਰ ਲੈ ਕੇ ਚੱਲਿਆ? ਪੁੱਛਿਆ ਨਹੀਂ ਉਹਨੂੰ?
ਤੂੰ ਉਹਨੂੰ ਪੁੱਛਿਆ ਨਾ ਕਿੱਥੇ ਜਾਣਾ ਹੈ?
ਪੁੱਛਿਆ ਸੀ, ਉਹ ਲੈ ਗਏ, ਮੈਨੂੰ ਲੈ ਗਏ ਸੀ।
ਹਾਂ, ਫਿਰ ਕੀ ਕਹਿੰਦਾ?
ਕਿੱਥੇ ਲੈ ਕੇ ਗਏ ਉਹ?
ਉਦੋਂ ਤੋਂ ਤੂੰ ਰੌਲਾ ਬੜਾ ਪਾਉਣਾ।
ਕਿੱਥੇ ਲੈ ਗਏ?
ਕਿੱਥੇ ਲੈ ਕੇ ਗਏ ਸੀਗੇ?
ਉਹ ਲੈ ਗਏ ਸੀ ਇੱਥੇ ਹੀ।
ਕੀ ਕੰਮ ਕੀ ਕਰਾਇਆ ਫਿਰ ਉਹਨਾਂ ਦੇ ਤੋਂ?
ਕੰਮ ਕੰਮ ਕੁਛ ਨਹੀਂ ਬਸ ਉੱਪਰ ਉਸ ਤੋਂ ਬਾਅਦ ਕਰਾਉਣ ਲੱਗੇ ਥੋੜਾ ਬਹੁਤਾ ਕੰਮ।
ਹਾਂ। ਹਾਂ।
ਕੀ ਕਰਾਉਂਦੇ ਗੋਇਆ ਗਿਆ
ਗੋਇਆ ਗੋਇਆ
ਗੋਇਆ ਗਿਆ।
ਆ ਪੈਰ ਗਲੇ ਪਏ।
ਜ਼ਿਮੀਂਦਾਰ ਸੀ, ਵੇਖਿਓ ਵੇਖਿਓ, ਜ਼ਿਮੀਂਦਾਰ ਸੀ ਉਹ ਕਿ ਗੁੱਜਰ ਸੀ?
ਗੁੱਜਰ ਗੁੱਜਰ ਦਾ।
ਗੁੱਜਰ। ਇਹਨੇ ਆਪ ਸਾਨੂੰ ਇਹ ਵਰਡਿੰਗ ਬੋਲੀ ਕਿ ਗੁੱਜਰ ਮੈਨੂੰ ਲੈ ਗਏ।
ਗੁੱਜਰ।
ਤੇ ਗੁੱਜਰਾਂ ਨੂੰ ਪਛਾਣ ਸਕਦਾ ਜੇ ਆਪਾਂ ਉਹਦੇ ਪਿੰਡ ਚੱਲੀਏ ਤੇ?
ਜੇ ਆਪਾਂ ਉਹਨਾਂ ਦੇ ਪਿੰਡਾਂ 'ਚ ਚਲੀਏ, ਗੁੱਜਰਾਂ ਨੂੰ ਪਹਿਚਾਨ ਲੇਗਾ ਤੂੰ? ਬੰਦੇ ਜਿਹੜੇ ਜਿਹੜੇ ਤੈਨੂੰ ਕੋ ਗੋਇਆ ਗੋਇਆ ਕਹਿੰਦਾ ਸੀ, ਇਹ ਗੋਇਆ ਚੱਕਦੇ ਆ, ਉਹਨੂੰ ਪਹਿਚਾਨ ਲੇਗਾ ਬੰਦੇ? ਜਿਵੇਂ ਮੈਨੂੰ ਪਹਿਚਾਨਦੇ ਆ, ਮਾਸੜ ਜੀ ਹੈ, ਮਾਸੀ ਹੈ, ਬੰਦਾ ਪਹਿਚਾਨ ਲੇਗਾ?
ਹਾਂ, ਪਛਾਣਦਾ ਤੁਹਾਨੂੰ।
ਇਹ ਹੈ ਕਿ ਤਾਂ ਨੇੜੇ ਤੇੜੇ ਹੀ ਹੈ ਜੀ,
ਕਿਹੜੇ ਪਿੰਡ ਗਿਆ ਸੀ ਤੂੰ?
ਇੱਥੇ ਹੀ ਹੈ।
ਉਸ ਉਧਰ ਨਾ ਗੁੱਜਰ ਗਾਜਰ ਉਧਰ ਹੈਗੇ ਵੀ ਆ, ਪਰ
ਜਿੱਥੋਂ ਤੁਸੀਂ ਲੈ ਕੇ ਹਨਾ। ਹਾਂ
ਅਸਲ ਕੰਮ
ਪਤਾ ਲੱਗੇ ਨਾ ਇਦਾਂ ਫੇਰ ਆ ਹਨਾ।
ਭਾਜੀ, ਹਾਂ ਉਹੀ ਤਾਂ ਗੱਲ ਹੈ।
ਦੇਖੋ, ਰੰਗੇ ਹੱਥੀਂ ਫੜਿਆ ਹੋਵੇ ਹੋਰ ਗੱਲ
ਹਾਂ
ਹਾਂਜੀ,
ਹੁੰਦੀ ਆ, ਬਾਅਦ ਚ ਨਹੀਂ ਉਹ ਗੱਲ ਹੁੰਦੀ।
ਹਾਂ, ਇੰਨਾ ਸ਼ੁਕਰ ਉੱਥੋਂ
ਹੁਣ
ਹਾਂ,
ਨਿਕਲ ਆਇਆ,
ਨਿਕਲ
ਹਾਂ ਬਸ ਇਹ ਬੜੀ ਵੱਡੀ ਗੱਲ ਹੈ।
ਨਿਕਲ ਆਇਆ ਇੰਨਾ ਹੀ ਬਹੁਤ।
ਉਹ ਨਿਕਲ ਨਹੀਂ ਦਿੰਦੇ, ਬੜੀ ਬਹਾਦਰੀ ਆ ਵੀ ਜਿਹੜਾ ਮੁੰਡਾ ਇਹ ਨਿਕਲ ਆਇਆ।
ਤੂੰ ਨਿਕਲ ਕਿਵੇਂ ਆਇਆ ਪੁੱਤ ਉੱਥੋਂ?
ਹਾਂ
ਨਾ ਸਹੀ ਸਾਡਾ ਜੀ ਘਰੇ ਆ ਗਿਆ, ਸਾਨੂੰ ਹੋਰ ਕੁਛ ਨਹੀਂ ਜੀ, ਇੱਕ
ਹਾਂ
ਅੱਛਾ, ਇਹ ਵੀ ਗੱਲ ਇਹ ਨਹੀਂ ਪਤਾ ਵੀ ਉਹ ਗੱਡੀ ਜਿਹੜੀ ਆਈ ਸੀ, ਇਹ ਗੱਡੀ ਤੇ ਬਹਿ ਕੇ ਆਇਆ ਕਿ ਗੱਡੀ ਵਾਲਾ ਲੈ ਕੇ ਆਇਆ ਕਿ ਗੱਡੀ
ਬਸ ਇਹ ਹੈ।
ਅਸਲ 'ਚ ਅੰਕਲ ਜੀ ਪਤਾ ਕੀ ਗੱਲ ਹੁੰਦੀ ਆ, ਜਿਵੇਂ ਜੈਰੀ ਨੂੰ ਪਤਾ ਹੁੰਦਾ ਨਾ ਵੀ ਸੋਨੇ ਦੀ ਪਰਖ ਦਾ, ਇਹਨਾਂ ਲੋਕਾਂ ਨੂੰ ਪਤਾ ਹੁੰਦਾ ਵਾ ਕਿ ਕਿਹੜਾ ਬੰਦਾ ਸਾਡੇ ਕੰਮ ਦਾ ਵਾ।
ਹਾਂ, ਬਸ।
ਹਾਂ ਕੰਮ।
ਜਦੋਂ ਇਹਨਾਂ ਨੂੰ ਕੋਈ ਮੈਂਟਲੀ ਡਿਸਟਰਬ ਥੋੜਾ ਜਿਹਾ ਵੀ ਸੜਕ ਤੇ ਮਿਲਦਾ ਵਾ ਨਾ, ਇਹ ਉਹਨੂੰ ਪੁੱਛ ਕੇ ਆਪਣੇ ਕੋਲ ਲੈ ਆਉਂਦੇ ਆ। ਤੇ ਫਿਰ ਇਹ ਪਤਾ ਨਹੀਂ ਕੀ ਇਹਨਾਂ ਕੋਲ ਕੋਈ ਇਹ ਹੁੰਦਾ ਵਾ, ਇਲਮ ਵੀ ਹੁੰਦਾ ਵਾ, ਬੰਦੇ ਨੂੰ ਮੱਤ ਬੁੱਧ ਨਹੀਂ ਰਹਿੰਦੀ।
ਭਾਜੀ ਮੈਨੂੰ ਰਾਤ ਨੂੰ ਵੀ ਮੈਨੂੰ ਵਿਸ਼ਵਾਸ ਨਹੀਂ, ਤੁਸੀਂ ਨਾ ਮੈਨੂੰ ਰੋਜ਼ ਨਾ ਸੁਪਨੇ ਆਣੇ, ਆ ਗਿਆ ਆ ਗਿਆ ਆ ਗਿਆ।
ਨਹੀਂ, ਇਹਦੀ ਮੱਤ ਵੱਜੀ ਹੈ ਜੇ ਨਹੀਂ ਇਹਨੂੰ ਪਤਾ।
ਰਾਤੀ ਮੈਂ ਨਾ ਇਹਨੂੰ ਕਿਹਾ ਚੁੰਡੀ ਵੱਢ, ਮੈਨੂੰ ਕਹਿੰਦਾ ਸੁਪਨਾ ਤਾਂ ਨਹੀਂ ਆ ਰਿਹਾ।
ਅੱਛਾ,
ਮੈਨੂੰ ਹਜੇ ਵੀ ਨਾ ਅਜੀਬ ਜਿਹਾ ਲੱਗੀ ਜਾਂਦਾ ਵਾਕਈ ਕਿਤੇ।
ਅਸੀਂ ਉਮੀਦ ਹੀ ਛੱਡਤੀ ਸੀ ਭਾਜੀ, ਅਸੀਂ ਤਾਂ ਉਮੀਦ ਛੱਡਤੀ ਸੀ।
ਮੈਂ ਤਾਂ ਮਹੀਨਾ ਡੇਢ ਮਹੀਨਾ ਹੋਇਆ ਬਸ, ਮੈਂ ਕਿਹਾ
ਸਾਡੇ ਮੰਮੀ ਪੂਰੇ ਅਪ੍ਰੈਲ ਚ ਔਰ ਮਈ ਚ ਗੁੰਮ ਗਿਆ। ਅਸੀਂ ਕਹਿੰਦੇ ਸੀ ਅਸੀਂ ਸਾਨੂੰ ਲੱਭਿਆ ਨਹੀਂ ਨਾ ਸੀਗਾ, ਸਾਡੀ ਮਾਤਾ ਹੁੰਦੀ ਨਾ ਉਹਨੇ ਕਹਿਣਾ ਸੀ ਮੈਂ ਉਹਨੇ ਚੈਨ ਨਹੀਂ ਕਰਨ ਦੇਣਾ ਸੀ ਆਪਾਂ ਨੂੰ।
ਅਗਲੇ ਮਹੀਨੇ ਹੀ।
ਉਹ ਉਹਨੇ ਨਹੀਂ ਕਰਦੇ ਨਹੀਂ।
ਬਹੁਤ
ਉਹਨੇ
ਨਹੀਂ ਕਰੀ
ਜ਼ਿਆਦਾ
ਨਹੀਂ ਸੀ, ਉਹਨੇ ਰਾਤੀ ਦੋ ਵਜੇ ਤੁਹਾਡੇ ਕੋਲ ਆਉਣਾ ਹੀ ਆਉਣਾ
ਨਾ ਨਾ ਨਾ।
ਉਹਦਾ ਮਾਤਾ ਦਾ ਸਾਹ
ਸੀ ਮੇਰੀ ਭੈਣ ਨੇ।
ਹਾਂ
ਇਹਦੇ ਇਹ ਝਟ ਗਿਆ ਹੁੰਦਾ
ਇਹਦੇ ਚ ਸੀ।
ਹਾਂ
ਇਹਨਾਂ
ਕਦੋਂ ਉਹਨਾਂ ਦੀ ਡੈਥ ਕਦੋਂ ਹੋਈ ਆ?
ਅਪ੍ਰੈਲ ਚ।
ਇੱਕ ਮਹੀਨਾ ਪਹਿਲਾਂ ਤੇ ਅਗਲੇ ਮਹੀਨੇ ਹੀ ਆ।
ਇੱਕ ਮਹੀਨੇ ਪਹਿਲਾਂ ਹੀ ਹੋਇਆ।
ਅੱਛਾ, ਪਹਿਲਾਂ ਡੈਥ ਹੋਈ, ਬਾਅਦ ਚ ਗੁੰਮ ਹੋਇਆ।
ਨਾ ਜੇ ਠੀਕ ਸੀ, ਚੰਗਾ ਭਲਾ ਸੀ, ਤੇ ਮਰਨ ਕਰਕੇ ਕੋਈ ਜ਼ਿਆਦਾ ਹੋ ਗਿਆ।
ਹਾਂ
ਆਹ ਉਦੋਂ ਅਸੀਂ ਗਏ ਨਾ ਸੰਸਕਾਰ
ਤੇ ਇਹ ਜਿਹੜਾ ਡਿਸਟਰਬ ਹੋਇਆ ਵਾ,
ਹਾਂ ਡਿਸਟਰਬ ਬਾਅਦ ਚ ਬਹੁਤ।
ਵੇਲੇ ਗਏ, ਉਹਦਾ ਡਿਸਟਰਬ ਸੀ
ਇਹ ਬਾਅਦ ਚ ਡਿਸਟਰਬ ਹੋਇਆ,
ਬਾਅਦ
ਹਾਂ ਬਾਅਦ ਚ।
ਪਹਿਲਾਂ ਨਾਰਮਲ ਸੀਗਾ।
ਚ ਹੋ ਗਿਆ ਥੋੜਾ ਜਿਹਾ ਸੀ।
ਪਹਿਲੇ ਥੋੜਾ ਬਹੁਤ ਹੋ ਗਈ ਸੀ।
ਪੂਰਾ ਰੁਪਈਏ ਤੋਂ ਦਸ ਪੰਦਰਾਂ ਪੈਸੇ ਪਹਿਲਾਂ ਵੀ ਕਸਰ ਹੈਗੀ ਸੀ, ਪਰ ਉਹਦੇ ਬਾਅਦ ਫਿਰ ਇਹਨੂੰ ਜ਼ਿਆਦਾ ਹੋ ਗਈ, ਫਿਰ ਇਹ ਛੋਟਾ ਛੋਟਾ ਭੱਜਣ ਲੱਗ ਪਿਆ, ਫਿਰ ਫੜ ਕੇ ਇਹਨੂੰ ਲਿਆਉਣਾ ਵੀ ਰਾਹ।
ਇਹਦਾ ਮਾਂ ਨਾਲ ਬਹੁਤ ਪਿਆਰ ਸੀ।
ਹਾਂ ਹਾਂਜੀ, ਹੁਣ ਆਈ ਜੇ।
ਉਹਨਾਂ ਨੇ ਉਹ ਕਹਿੰਦੇ ਉਹ ਇਹ
ਠੀਕ ਹੈ ਜੀ। ਆ ਆਪਣਾ ਬੰਦਾ ਆ, ਇਹਨਾਂ ਦਾ ਭਰਾ।
ਮਾਈਕ ਚੱਲਣ ਦਾ ਆ ਦੀ ਮਾਸੀ।
ਭਾਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆ ਇਹਨਾਂ ਦੇ ਮਾਸੜ ਜੀ ਆ।
ਲੌਗੀਵਿੰਡ ਵਾਲਿਓ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਨਹੀਂ ਨਹੀਂ, ਤੁਹਾਡਾ ਦੇਣਾ ਨਹੀਂ ਦਿੱਤਾ ਜਾ ਸਕਦਾ। ਪਤਾ ਕੀ ਆ, ਅ- ਅੱਜ ਦੇ ਯੁੱਗ ਦੇ ਵਿੱਚ ਇਹੋ ਜਿਹੇ ਬੰਦੇ ਬਹੁਤ ਘੱਟ ਮਿਲਦੇ ਆ। ਤੁਸੀਂ ਤੁਸੀਂ ਪਤਾ ਕੀ, ਇੰਨੀ ਤੇ ਪਿੰਡਾਂ ਵਾਲੇ ਕਹਿਣ ਵੀ ਇਹਨੂੰ ਫੜ ਕੇ ਅਸੀਂ ਆਪਣੇ ਵੱਲ ਤਾਲ ਲੈਂਦੇ ਆ, ਉੱਥੇ ਡੰਗਰਾਂ ਦੇ ਕਰਾਈ ਚੱਲਾਂਗੇ, ਤੇ ਤੁਹਾਡੇ ਪਿੰਡ ਦਾ ਦੇਣਾ ਨਹੀਂ ਦਿੱਤਾ ਜਾ ਸਕਦਾ ਜਿਨ੍ਹਾਂ ਨੇ ਇਹਨਾਂ ਨੂੰ ਫੋਨ ਕਰਕੇ ਇਹਨਾਂ ਨੂੰ ਸੱਦਿਆ।
ਟਾਈਮ ਕਿੱਥੇ ਆ? ਆ ਕੀ ਕਰ ਰਿਹਾ?
ਅਸੀਂ ਰਾਤ ਦਾ ਹੀ ਨਾ ਸਾਡੇ ਮਨ 'ਚ ਬੜਾ ਸੀ, ਰਾਤੀ ਜਦੋਂ ਅਸੀਂ ਨੌ ਵਜੇ ਤੱਕ ਸਾਨੂੰ ਪਤਾ ਲੱਗ ਗਿਆ ਸੀ, ਤੇ ਅਸੀਂ ਰਾ- ਤੁਹਾਡਾ ਐਡਰੈਸ ਕੋਈ ਨਹੀਂ ਹੈਗਾ, ਇਹਨਾਂ ਦਾ ਹੈਗਾ ਸੀ। ਇਹਨਾਂ ਨੂੰ ਰਾਤ ਅਸੀਂ ਫੋਨ ਕੀਤਾ ਸਾਢੇ ਨੌ ਦਸ ਵਜੇ ਵੀ ਤੁਸੀਂ ਆਹ ਜਿਹੜਾ ਕੰਮ ਕੀਤਾ ਨਾ ਇਹਦੇ ਤਾਂ ਅਸੀਂ ਤੁਹਾਡਾ ਦੇਣਾ ਹੀ ਨਹੀਂ ਦੇ ਸਕਦੇ।
ਨਹੀਂ ਨਹੀਂ, ਦੇਣਾ ਕਾਹਦੀ, ਇਹ ਸੇਵਾ ਹੀ ਹੈ ਜੀ।
ਨਹੀਂ ਨਹੀਂ, ਸੇਵਾ ਪਰ ਬੜੀ ਵਧੀਆ ਕੀਤੀ ਜੀ, ਇਹਨਾਂ ਵੀ ਬੜੀ ਵਧੀਆ ਕੀਤੀ ਆ। ਤੁਸੀਂ ਤੁਹਾਡੇ ਪਿੰਡ ਦਾ ਵੀ ਅਸੀਂ ਧੰਨਵਾਦੀ ਹਾਂ ਸਾਰੇ ਦੇ। ਆ
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਅਸੀਂ ਤਾਂ ਇਹਨੂੰ ਵਿਚਾਰੇ ਨੂੰ ਚਲੋ ਪਾਇਆ
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਆ
ਪਾਇਆ ਸੀ ਤੇ ਉਹ ਰਾਤ ਆਪਣੇ
ਨਹੀਂ
ਆ
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
ਹੈਲੋ,
ਆ ਇਹਦੇ ਆ ਫਾਦਰ ਆਏ ਜੇ, ਆ ਇਹਨਾਂ ਦੇ ਫਾਦਰ
ਹਾਂਜੀ ਮਾਸੀ, ਨਮਸਤੇ ਮਾਸੀ ਜੀ।
ਆ, ਇਹਨਾਂ ਦੇ ਸਾਰੇ ਘਰ ਆ, ਸਾਰਾ ਪਰਿਵਾਰ ਆ, ਚਾਚਾ ਜੀ ਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਨਹੀਂ
ਇਹ ਲੁਧਿ- ਮੈਂ ਤਰਨਤਾਰਨ ਤੋਂ ਆ ਜੀ, ਖਾਸ ਤਰਨਤਾਰਨ ਦੇ ਤੋਂ ਸ਼ਹਿਰ ਦੇ ਵਿੱਚੋਂ ਹੀ ਆ,
ਨਹੀਂ ਨਹੀਂ ਨਹੀਂ, ਉਹ ਤਾਂ ਠੀਕ ਹੈ, ਕੋਈ ਗੱਲ
ਤੇ ਲੁਧਿਆਣੇ ਤੋਂ।
ਤੇ ਇਹ ਲੁਧਿਆਣੇ ਤੋਂ ਹੀ, ਤੇ ਅਹ, ਗੁਲਚਮਨ ਗਲੀ ਹੈ ਇਹਨਾਂ ਦੀ, ਉਸ ਗਲੀ ਦੇ ਵਿੱਚ ਇਹਨਾਂ ਦੀ ਰਿਹਾਇਸ਼ ਆ।
ਹਾਂਜੀ ਹਾਂਜੀ ਮਾਸੀ ਜੀ, ਅਮਿਤ ਬੋਲ ਰਿਹਾ ਮੈਂ। ਉਹ ਅਮਿਤ ਬੋਲ ਰਿਹਾ, ਉਹ ਨਾ ਘੱਟ ਬੋਲਦੇ ਆ ਥੋੜਾ ਜਿਹਾ, ਥੋੜਾ ਨਾ ਡਿਸਟਰਬ, ਉਹ ਡਿਸਟਰਬ ਹੈਗਾ ਥੋੜਾ ਜਿਹਾ।
ਹਾਂ, ਇਹ ਵਾਹਵਾ ਚਿਰ ਚਾਰ ਪੰਜ ਮਹੀਨੇ ਤੋਂ ਗੁੰਮ ਸੀ ਜੀ ਇਹ।
ਬੰਦ ਕਰ ਦੇ, ਆਵਾਜ਼ ਨਹੀਂ ਆਉਂਦੀ।
ਉਹ ਕਹ ਘਰ ਘਰ ਜਾ ਕੇ ਗੱਲ ਕਰਾਵਾਂ।
ਬੰਦ ਕਰ,
ਇਹ ਤਾਂ ਕੋਈ ਥਾਂ ਨਹੀਂ ਛੱਡੀ, ਕੋਈ ਥਾਣਾ ਨਹੀਂ ਛੱਡਿਆ, ਕੋਈ ਥਾਂ ਨਹੀਂ ਇਹਨਾਂ ਛੱਡੀ। ਇਹ ਤਾਂ ਮਤਲਬ ਸਮਝੋ ਵੀ
ਬੰਦ ਕਰ ਦੇ, ਆਵਾਜ਼ ਨਹੀਂ ਆਉਣੀ।
ਹਾਂਜੀ
ਪ੍ਰਮਾਤਮਾ ਨੇ ਤੁਹਾਡੇ ਬਹਾਨੇ ਨਾਲ ਇੱਕ ਲੜੀ ਜੋੜ ਜੋੜਨੀ ਸੀ ਤੇ ਉਹ ਜੁੜ ਗਈ ਹੈ।
ਹੈਂ।
ਹਾਂਜੀ ਮਾਸੀ।
ਹਾਂ, ਨਹੀਂ ਨਹੀਂ, ਇਹ ਇਹ ਭਾਜੀ
ਨਹੀਂ ਨਹੀਂ, ਇਹ ਤਾਂ ਸੇਵਾ ਹੀ ਨਿਭਾਈ ਹੈ ਤੌਰ ਤੇ।
ਹਾਂਜੀ ਹਾਂਜੀ
ਸਾਰੇ ਪੰਜਾਬ ਦੇ ਵਿੱਚ ਤੁਹਾਡੇ ਵਰਗੇ ਲੋਕੀ ਸੇਵਾ ਨਿਭਾਉਣ ਲੱਗ ਪੈਣ ਨਾ ਤੇ ਪੰਜਾਬ ਆਪਣਾ ਸਵਰਗ ਬਣ ਜੇ। ਆਪਾਂ ਇਹ ਜਦੋਂ ਇਹਨਾਂ ਵੀਰਾਂ ਨੂੰ ਅਸੀਂ ਵੇਖਦੇ ਆ ਨਾ ਗੁੱਜਰਾਂ ਕੋਲ ਜਾ ਕੇ ਕਿਵੇਂ ਸਿਰੜੀ ਕਰਦੇ ਆ, ਲੈ- ਲੈਣੀ ਪੈਂਦੀ ਆ,
ਬਿਲਕੁਲ ਬਿਲਕੁਲ ਸਹੀ ਗੱਲ।
ਹਾਂਜੀ, ਚਲੋ ਮੈਂ ਹਾਂ, ਮੈਂ ਤੁਹਾਨੂੰ ਨਾ ਥੋੜੀ ਦੇਰ ਚ ਕਰਦਾ ਗੱਲ, ਉਹ ਨਾ ਗੱਲ ਕਰ ਰਹੇ ਸੀ ਜਰਾ,
ਤੇ ਧੰਨੇ ਬੰਦੇ ਆ ਜਿਹੜੇ ਕਰਦੇ ਆ ਉਹ। ਆਪਾਂ ਲੋਕਾਂ ਨੂੰ ਤਾਂ ਕਿਸੇ ਨੂੰ ਨਿਆਂ ਹੀ ਨਾ ਦੇਣ ਖਾਸ ਕਰਕੇ।
ਹਾਂਜੀ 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 ਹਾਂਜੀ।
ਇਹ ਇੱਕ ਸੰਸਥਾ ਬੱਝੀ ਆ ਜਿਨ੍ਹਾਂ ਕੋਲ ਥੋੜ੍ਹਾ ਚਾਲੂ ਆ, ਆਉਣ ਵਾਲੇ ਟਾਈਮ 'ਚ ਆਪਾਂ ਨੂੰ ਖ- ਖਤਰਾ ਵੀ ਇਹਨਾਂ ਗੁੱਜਰਾਂ ਕੋਲ ਹੀ ਆ।
ਉਹ ਵੀਡੀਓ ਬਣਾ ਰਹੇ ਸੀ। ਹੈ, ਮੈਂ ਤੁਹਾਨੂੰ ਹੁਣੇ ਕਰਾਉਣਾ। ਹਾਂਜੀ, ਹੁਣੇ ਕਰਾਉਣਾ।
ਨਹੀਂ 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 ਨਹੀਂ, ਬਿਲਕੁਲ ਬਿਲਕੁਲ, ਇਹ ਸਹੀ ਗੱਲ ਹੈ ਜੀ।
ਇਹ ਆਪਣੇ ਸਭ ਨੂੰ ਜਿਹੜਾ ਨਸੂਰ ਜਿਹੜਾ ਬਣਨਾ ਨਾ, ਇਹ ਗੁੱਜਰਾਂ ਨੇ ਬਣਨਾ ਆਪਣੇ ਲਈ।
ਹਾਂਜੀ ਹਾਂਜੀ ਹਾਂਜੀ।
ਹਾਂ, ਸਾਰੇ ਪਿੰਡ ਨੂੰ ਸਾਡੇ ਵੱਲੋਂ ਨਾ ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ।
ਨਹੀਂ ਨਹੀਂ ਜੀ, ਤੁਹਾਡਾ ਵੀ ਸਾਰੀ।
ਮੈਂ ਜਦੋਂ ਵੀ ਤੁਹਾਡੇ ਇਹਨੇ ਲੰਘਿਆ ਨਾ ਤੁਹਾਡੇ ਪਿੰਡ ਥਾਣੀ, ਤੁਹਾਨੂੰ ਮਿਲ ਕੇ ਜ਼ਰੂਰ ਜਾਊਂਗਾ ਜੀ। ਮੇ- ਮੇਰਾ ਚਾਰ ਚੁਫੇਰੇ ਗੇੜਾ ਵੱਜਦਾ ਰਹਿੰਦਾ ਵਾ, ਤੇ ਤੁਹਾਡੇ ਇੱਥੇ ਮੋਗੇ ਜਾਂਦੇ ਰਹੇ, ਧਰਮਕੋਟ, ਕੋਟ ਈਸੇ ਖਾਂ, ਇਹ ਸਾਰੇ ਬੰਨੇ ਮੈਂ ਜਾਂਦਾ ਰਿਹਾ ਵਾਂ।
ਠੀਕ ਹੈ ਸਰ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਹਾਂ, ਮੈਂ ਤੇ ਬੜੀ ਖੁਸ਼ੀ ਹੋਈ ਅੱਜ ਜਿਹੜਾ ਭਾਜੀ ਹੋਰਾਂ ਦੀ ਵਜ੍ਹਾ ਕਰਕੇ ਤੁਹਾਡੇ ਨਾਲ ਮਿਲਾਪ ਹੋ ਗਿਆ।
ਠੀਕ ਹੈ, ਜ਼ਰੂਰ ਆਇਆ ਜੀ ਆਇਆਂ ਨੂੰ, ਜ਼ਰੂਰ ਆਇਆ ਜੀ।
ਇਹਨਾਂ ਮੈਂ ਤੁਹਾਡਾ ਨੰਬਰ ਲਵਾਂਗਾ, ਤੁਹਾਨੂੰ ਫਿਰ ਕਾਲ ਕਰੂੰ।
ਨਹੀਂ ਨਹੀਂ, ਕੋਈ ਇਹ ਭਾਜੀ ਹੋਣਾ ਦੀ ਵੀ ਬਹੁਤ ਜ਼ਿਆਦਾ ਸੇਵਾ ਜੀ।
ਨਹੀਂ, ਇਹਨਾਂ ਦੀ ਤਾਂ ਸੇਵਾ ਦਾ ਕੋਈ ਦੇਣ ਹੀ ਨਹੀਂ ਹੈਗਾ ਜੀ।
ਇਹਨਾਂ ਦੀ ਬੜੀ ਸੇਵਾ, ਇਹਨਾਂ ਦਾ ਬਹੁਤ ਧੰਨਵਾਦ ਕਰੋ ਜ਼ਿਆਦਾ ਜੀ।
ਹਾਂ ਹਾਂ, ਆ ਕਰ ਲਓ ਗੱਲ ਭਾਈ।
ਇਹ ਕਿੱਥੇ ਦੇ ਨੇ?
ਆਪਣੀ
ਇਹ
ਇਹ ਲੌਂਗੀ ਜਿਹੜੇ ਪਿੰਡ ਤੋਂ ਲੈ ਕੇ ਆਏ
ਜਿੱਥੋਂ ਹੀ ਲਿਆਏ
ਇਹ ਜਿੱਥੋਂ
ਆ।
ਕਿੱਦਾਂ ਦਾ ਲੱਗਾ ਬਾਈ ਜੀ?
ਲੈ ਕੇ ਆਏ ਆ, ਇਹਨਾਂ ਨੇ ਤਾਂ ਸੰਭਾਲਿਆ ਨਹੀਂ ਭਾਜੀ ਇਹਨਾਂ ਨੇ।
ਹੈ
ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਤੁਹਾਡਾ ਜੀ।
ਨਹੀਂ, ਧੰਨਵਾਦ ਤੁਹਾਡਾ ਭਰਾਵਾਂ ਦਾ ਕਿ ਕਿਉਂਕਿ ਜੇਕਰ ਤੁਸੀਂ ਜੇਕਰ ਤੁਸੀਂ ਇਸ ਵੀਰ ਦਾ ਨਾ ਧਿਆਨ ਰੱਖਦੇ, ਪਹਿਲੀ ਗੱਲ ਆ ਤੁਸੀਂ ਨਾ ਧਿਆਨ ਰੱਖਦੇ ਤੇ ਮੈਨੂੰ ਕਿੱਦਾਂ ਪਤਾ ਲੱਗਣਾ ਸੀ?
ਹਾਂ, ਨਹੀਂ ਨਹੀਂ, ਇਹ ਤਾਂ ਚਲੋ ਪਰਿਵਾਰ ਦਾ ਜੀ ਲੱਭ ਗਿਆ ਜੀ। ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਨਹੀਂ ਲੱਗਣਾ, ਨਹੀਂ ਲੱਗਣਾ, ਬਿਲਕੁਲ ਸਰ ਜੀ।
ਇਹ ਜੇ ਕੜੀ ਨਾ ਕੜੀ ਜੁੜੀ ਤੇ ਤਾਂ ਦੀ ਗੱਲ ਬਣੀ।
ਨਹੀਂ ਨਹੀਂ, ਤੁਹਾਡਾ ਬਿਲਕੁਲ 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 ਸਹੀ ਗੱਲ ਹੈ ਜੀ।
ਹਾਂ, ਤੇ ਇੱਕ ਮਨ ਨੂੰ ਅੱਜ ਖੁਸ਼ੀ ਚੜੀ ਹੈ ਨਾ, ਜਿਵੇਂ ਉਦੋਂ ਹੁਣ ਜਿਵੇਂ ਵੀਰ ਕਹਿਣ ਡਿਆ ਸੀ ਵੀ ਨਹੀਂ ਯਾਰ ਇਹ ਰਿਸਕ ਨਾ ਹੋ ਜੇ, ਇਦਾਂ ਨਾ ਹੋ ਜੇ, ਉਦਾਂ ਨਾ ਹੋ ਜੇ, ਹਨਾ।
ਨਹੀਂ ਨਹੀਂ, ਸਾਡੇ ਦਾ ਮਨ ਆਪ ਬੜੀ।
ਅੱਜ ਫਸਲ ਨੂੰ ਬੂਰ ਪਿਆ, ਅੱਜ ਫਸਲ ਨੂੰ ਹਨਾ ਅੱਜ ਝਾੜ ਮਿਲਿਆ ਤੇ ਵਧੀਆ ਲੱਗਾ ਨਾ।
ਬਿਲਕੁਲ ਬਿਲਕੁਲ।
ਹਾਂ
ਸਾਨੂੰ ਨਾ ਤੁਸੀਂ ਫੋਨ ਕੀਤਾ ਨਾ ਤੇ ਸਾਨੂੰ ਤਾਂ ਇੰਨੀ ਖੁਸ਼ੀ ਜਿਹੜੀ ਗੱਲ ਹੀ ਛੱਡ ਦਿਓ।
ਹਾਂ, ਮੈਂ ਤਾਂ ਨਹੀਂ ਫੋਨ ਲਾਉਂਦਾ ਹੁੰਦਾ ਨਾ, ਕਿਉਂਕਿ ਹੁਣ ਜੋ ਤੁਹਾਨੂੰ ਖੁਸ਼ੀ ਮਿਲੀ ਆ ਉਹ ਤੁਸੀਂ ਅਨੁਭਵ ਕਰ ਸਕਦੇ ਜੇ ਹਨਾ, ਇਹਦਾ ਮੁੱਲ ਨਹੀਂ ਕੋਈ ਹੈਗਾ।
ਬਿਲਕੁਲ ਬਿਲਕੁਲ।
ਹਾਂ, ਤੇ ਇਦਾਂ ਹੀ ਜਾਗ ਲੱਗਦੀ ਆ, ਇਦਾਂ ਹੀ ਜਾਗ ਲੱਗਦੀ।
ਹਾਂਜੀ, ਇਹ ਕਿਉਂਕਿ ਹੁਣ ਇਹਨਾਂ ਦਾ ਪਰਿਵਾਰ ਵੇਖਣਾ ਨਾ।
ਹੁਣ ਜਿਵੇਂ ਤੁਸੀਂ ਇੱਕ ਉੱਦਮ ਕੀਤਾ ਵਾ, ਮੈਨੂੰ ਇਹ ਕਿ ਤੁਹਾਡੀ ਮੈਂ ਅਹ, ਸੰਗਤ ਨੂੰ ਵਿਖਾਊਂਗਾ, ਦੁਨੀਆ ਨੂੰ ਵਿਖਾਊਂਗਾ। ਇਦਾਂ ਹੀ ਕੋਈ ਰਾਹ ਗਲੀ ਤੁਰੇ ਜਾਂਦੇ ਨੂੰ ਕੋਈ ਹੋਰ ਉੱਦਮ ਕਰੇ ਤੇ ਉਹਦਾ ਵੀ ਪਰਿਵਾਰ ਮਿਲ ਸਕਦਾ।
ਬਿਲਕੁਲ, ਆ ਹੁਣ ਤੁਸੀਂ ਪਰਿਵਾਰ ਨੂੰ ਮਿਲਾਇਆ ਨਾ ਤੇ ਸਾਨੂੰ ਇੰਨਾ ਚਾਅ ਚੜਿਆ, ਗੱਲ ਹੀ ਛੱਡ ਦਿਓ।
ਹਾਂ ਹਾਂ
ਇਹ ਕੀ ਵਿਚਾਰਾ ਇੱਥੇ ਰੂੜੀਆਂ ਤੇ ਤੁਰਿਆ ਫਿਰਦਾ ਸੀ, ਸਾਡੇ ਮਨ ਨੂੰ ਬੜਾ, ਚਲੋ ਮੈਂ ਇਹਨੂੰ ਉਦਣ ਕਮਰੇ 'ਚ ਜਿੰਦਰਾ ਤੋੜ ਕੇ ਪਾ ਕੇ ਆਇਆ, ਕੰਬਲ ਦਿੱਤਾ, ਰੋਟੀ ਪਾਣੀ ਛਕਾਇਆ।
ਹਾਂਜੀ, ਨਹੀਂ
ਚਲੋ ਆਪਣਾ ਇਨਸਾਨੀਅਤ ਤੌਰ ਤੇ ਇਹੋ ਫਰਜ਼ ਬਣਦਾ ਜੀ।
ਸਹੀ ਗੱਲ ਹੈ। ਚਲੋ ਧੰਨਵਾਦ ਤੁਹਾਡਾ ਭਰਾਵਾਂ ਦਾ।
ਤੇ ਭਾਜੀ ਵਾਲੀ ਗੱਲ ਹੈ ਵੀ ਹਰ ਕੋਈ ਬੰਦਾ ਐਵੇਂ ਕਰੇ ਤੇ ਹਰ ਕਿਸੇ ਦਾ ਕੰਮ ਐਵੇਂ ਹੀ ਚੱਲੂਗਾ ਜੀ।
ਹਾਂਜੀ, ਆਹ ਧੋ ਦੇ ਫਿਰ। ਚਲੋ ਧੰਨਵਾਦ, ਧੰਨਵਾਦ ਤੁਹਾਡਾ ਬਈ ਜੀ।
ਠੀਕ ਠੀਕ ਹੈ ਭਾਜੀ, ਬਹੁਤ ਤੁਹਾਡੀ ਮਿਹਰਬਾਨੀ।
ਹਾਂ, ਓ ਓਕੇ, ਧੰਨਵਾਦ ਜੀ।
ਭਾਜੀ, ਤੁਸੀਂ ਮੂੰਹ ਮਿੱਠਾ ਕਰੋ, ਮੇਰਾ ਆਪਣੇ ਵੱਲ ਪਿਆ।
ਹਾਂਜੀ, ਲਓ ਜੀ, ਉਹ ਤੁਹਾਡਾ ਭਲਾ ਜੀ।
ਹਾਂ, ਆ ਲਓ, ਆ ਤੁਹਾਡੇ,
ਆ ਆ ਵੀ ਭਾਜੀ ਦੋ ਦੋ।
ਹੈਂ,
ਆ ਤੁਹਾਡਾ।
ਤੁਹਾਡਾ ਭਲਾ ਜੀ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਵਾਹਿਗੁਰੂ, ਪਹਿਲਾਂ ਤਾਂ ਮੂੰਹ ਮਿੱਠਾ ਕਰੀਏ ਆਪਾਂ, ਹਨਾ।
ਅਸੀਂ ਕਿਹਾ ਕਿ ਪੈਰ ਤੇ ਨਹੀਂ ਬੈਠਣਾ ਮੈਂ, ਇਹ ਕਹਿੰਦੇ ਜਾ ਬਿੱਲਾ ਡੱਬਾ ਲਿਆ ਮੇਰਾ।
ਹਾਂ, ਸਭ ਤੋਂ ਪਹਿਲਾਂ ਤਾਂ ਮੂੰਹ ਮਿੱਠਾ ਕਰੀਏ ਸਾਡੇ, ਉਹ ਕਹਿੰਦੇ ਹੁੰਦੇ ਨਾ ਵੀ ਉਹ ਸਾਡੇ ਜਿਹੜੇ ਹੀਰੋ ਦਾ, ਠੀਕ ਹੈ ਜੀ, ਸਾਡੇ ਹੀਰੋ ਦਾ ਮੂੰਹ ਮਿੱਠਾ ਕਰੀਏ।
ਆਹੋ ਚੱਲ। ਹਾਂ,
ਖਾਲਾ ਐਦਾਂ ਨਹੀਂ, ਐਦਾਂ ਉਹ
ਲੈ ਕੰਬਲ
ਖਾ ਲਾ, ਖਾ ਲਾ, ਖਾ ਲਾ
ਖਾਲਾ ਭਰਾਵਾ, ਚੱਲ ਥੋੜਾ ਥੋੜਾ
ਪਿਆ ਠੰਡ ਬੜੀ।
ਚੱਲ ਥੋੜਾ।
ਨਾ ਪੁੱਤ, ਸਾਰਾ ਖਾ ਲਾ।
ਖਾਲਾ, ਮੇਰੀ ਤਾਂ ਬੇਇੱਜ਼ਤੀ ਹੋ ਜਾਣੀ।
ਆ ਬੇਇੱਜ਼ਤੀ ਹੋ ਜਾਣੀ। ਨਾ ਪੁੱਤ, ਖਾ ਨਾ, ਮੂੰਹ ਖਾ, ਮੈਂ ਮੂੰਹ ਕਰ, ਮੂੰਹ
ਹਾਂ
ਮੇਰੀ ਮੇਰੀ ਬੇਇੱਜ਼ਤੀ ਹੋਈ ਜੀ।
ਅੱਟ ਕੇ। ਹਾਂ ਹਾਂ,
ਹਾਂ।
ਧੋਖੇ ਤੇ ਜਾਣਾ
ਚਲੋ ਚਲੋ।
ਹਾਂ, ਤਾੜੀਆਂ। ਹਾਂ, ਮੇਰੀ ਬੇਇੱਜ਼ਤੀ ਕਰਾ ਦੇ ਲੱਗਾ ਭਰਾ, ਮੈਨੂੰ ਇੰਨੀ ਕੀ ਵੀਡੀਓ ਕੱਟਣੀ ਪੈਣੀ ਬਾਅਦ ਚ। ਅਸਲ ਤਾਂ ਨਾ ਖਾਧਾ ਨਹੀਂ ਹਾਂ ਤਾਂ ਤੈਨੂੰ ਮੈਂ ਲੈ ਕੇ ਆਇਆ, ਮੇਰੇ ਕੋਲ ਸਾਲ ਹੋ ਗਿਆ ਮੇਰੇ ਕੋਲ।
ਤੁਸੀਂ ਤਾਂ ਪਹਿਲੀ ਵਾਰੀ ਵੇਖਿਆ ਹੋਣਾ ਇਹ ਸਾਰਾ ਸੀਜ਼ਨ।
ਹਾਂ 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 ਹਾਂ, ਇਹ ਆ ਜੀ।
ਅਸੀਂ ਤੇ ਵੇਖਦੇ ਰਹਿੰਦੇ ਇਹਨਾਂ ਦੇ ਵੀਡੀਓ ਸਾਰੇ ਵੇਖਦੇ ਰਹਿੰਦੇ ਸੀ। ਨਾ ਨਾ,
ਅੱਧੇ ਤੇ ਏਦਾਂ ਦੇ ਜਿਨ੍ਹਾਂ ਦਾ ਪਰਿਵਾਰ ਪਤਾ ਵਾ ਪਰ ਲੈ ਕੇ ਨਹੀਂ ਜਾਂਦੇ।
ਹਾਂਜੀ, ਪਰਿਵਾਰ ਪਤਾ ਵਾ। ਇਹਦੀ ਭੈਣ ਸਰਕਾਰੀ ਟੀਚਰ ਆ, ਸਰਕਾਰ, ਇਹਦਾ ਭਾਈ ਆ ਸਰਕਾਰੀ ਡਾਕ ਵਿਭਾਗ ਦੇ ਵਿੱਚ ਆਫੀਸਰ ਆ, ਨਹੀਂ ਲੈਣ ਆਉਂਦੇ।
ਉਹ ਇਸ ਕਰਕੇ ਨਹੀਂ ਲੈ ਕੇ ਜਾਂਦੇ ਵੀ ਅਸੀਂ ਇੱਥੇ ਆਉਣਾ ਇੱਕ ਦਿਨ। ਉਹ ਇਸ ਕਰਕੇ ਨਹੀਂ ਲੈ ਕੇ ਆਉਂਦੇ, ਉਹਨਾਂ ਦੀ ਔਲਾਦਾਂ ਨੇ ਵੀ ਇੱਥੇ ਬਚਾਉਣਾ ਹੈ।
ਠੀਕ ਹੈ ਜੀ। ਆ ਇੱਥੇ ਮੇਰੇ ਤੋਂ ਬੱਚ- ਅਹ ਬੱਚੇ ਸੀ ਦੋ, ਉਹਨਾਂ ਦਾ ਪਿਓ ਸਰਕਾਰੀ ਨੌਕਰੀ
ਐਸਾ ਕੰਮ ਕਰੋ ਐਸਾ
ਹਾਂ, ਬਸ ਇਹੀ ਆ
ਕਰਦਾ।
ਮੰਗਦਾ ਉਹ ਵੀ ਆ- ਉਹ ਸਭ ਮਿਲਣ
ਨਾ, ਉਹਨਾਂ ਦੀ
ਹੂੰ
ਦਾ ਬਦਲੇ।
ਔਲਾਦ ਨੇ ਵੀ ਇੱਥੇ ਭੇਜਣਾ, ਇਹਨਾਂ ਮੰਜਿਆਂ ਤੇ ਹੀ ਉਹਨਾਂ ਨੇ ਪੈਣਾ ਮਾਂ ਪਿਓ ਨੇ।
ਹੂੰ ਆਹ ਆਪਣੇ ਕੋਲ। ਹੂੰ
ਜਿਵੇਂ ਦਾ ਕਰਦੇ ਉਂਝ ਹੀ ਹੁੰਦਾ ਭੁਗਤਾ।
ਆਉਣਾ ਚਾਹੀਦਾ ਇਹ ਟਾਈਮ ਰੱਬ ਨੂੰ ਦੇਣਾ ਚਾਹੀਦਾ ਇਹੋ ਜਿਹਾ ਕੰਮ।
ਮੈਂ ਕਮੈਂਟ ਵਿੱਚ ਵੀ ਇਹੋ ਲਿਖ ਦਿੰਦੀ ਆ ਵੀ ਇਹ ਅੱਜ ਬੈਠੇ ਆ, ਕੱਲ ਨੂੰ ਇਹਨਾਂ ਦੇ ਵੀ ਬੱਚਿਆਂ ਨੇ ਇੱਥੇ ਭੇਜਣਾ ਹੈ।
ਭੇਜ ਦੇਣਾ, ਭੇਜ ਦੇਣਾ, ਤੈਨੂੰ ਭੇਜ ਦੇਣਾ। ਚਲੋ ਧੰਨਵਾਦ ਤੁਹਾਡਾ ਜੀ।
ਚਲੋ ਵੀਰ ਜੀ, ਬਹੁਤ ਹੁਣ ਅਸੀਂ ਜ਼ਰੂਰ ਆਵਾਂਗੇ ਫੇਰ।
ਹਾਂ, ਚਲੋ ਧੰਨਵਾਦ ਤੁਹਾਡਾ ਜੀ।
ਹਾਂ
ਮੈਂ ਤਾਂ ਵੇਖ ਕੇ ਹੈਰਾਨ ਹੋ ਗਿਆ, ਕੀ ਇਹ
ਕੋਈ ਨਹੀਂ, ਆਵਾਂਗੇ ਭਾਜੀ।
ਵਾਹਿਗੁਰੂ ਭਲਾ ਕਰੇ ਤੁਹਾਡਾ ਜੀ।
ਵੀ ਕੁਝ ਵੇਖਣਾ ਸੀ ਵਾਹਿਗੁਰੂ।
ਵਾਹਿਗੁਰੂ। ਇਹ ਕਰ ਜੂਗਾ ਜੀ।
ਆਹ ਕੱਲ ਚੁਗਾ।
ਹਾਂ, ਹੁਣ ਧੁੱਪ ਲੱਗੀ।
ਤੁਹਾਨੂੰ ਪਤਾ ਨਾ ਆਸ਼ਰਮ ਹੈ, ਸਾਡੇ ਕੋਲ ਰਜਾਈ ਹੈ ਪਈ ਹੋਈ ਹੈ
ਹਾਂ,
ਹਾਂਜੀ, ਤੇ ਕੋਈ ਗੱਲ ਨਹੀਂ, ਕੋਈ ਫੇਰ ਲੰਘਦੇ ਕਿਤੇ ਮਾਸੀ ਨੂੰ ਮਿਲਣ
ਜਿਹੜੀ ਇੱਦਾਂ ਹੀ ਪਈ ਹੈ, ਮੇਰੇ ਕੋਲ ਕੱਪੜੇ ਪਏ।
ਲੰਘਦੇ ਆਉਂਦੇ ਆ।
ਆਏ, ਮਾਸੀ ਨੂੰ ਮਿਲਣ ਆਏ ਤੇ ਲੁਧਿਆਣੇ ਜਲੰਧਰ ਥਾਣੀ ਨਾ ਨਾ ਆਇਓ,
ਹਾਂਜੀ ਹਾਂਜੀ, ਨਹੀਂ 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 ਹਾਂਜੀ, ਨਹੀਂ ਨਹੀਂ, ਇੱਧਰੋਂ ਆਏ, ਸਹੀ ਗੱਲ ਹੈ।
ਨਹੀਂ ਨਹੀਂ, ਮੈਂ
ਇੱਧਰ ਦੀ ਆਇਓ।
ਨਹੀਂ ਨਹੀਂ ਨਹੀਂ।
ਇਹ ਵਿਚਾਰੇ ਵੀਰ ਇੱਥੇ ਸੇਵਾ ਨਿਭਾਉਂਦਾ ਏ, ਇਹ ਪੱਕਾ ਇੱਥੇ ਸੇਵਾਦਾਰ ਆ।
ਨਹੀਂ ਨਹੀਂ ਅਸੀਂ ਆਵਾਂਗੇ ਫਿਰ ਕਿਸੇ ਦਿਨ।
ਹਾਂ, ਵਾਹਿਗੁਰੂ ਭਲਾ ਕਰੇ।
ਹੁਣ
ਹਮ।
ਹੁਣ ਮੈਂ ਵੇਖ ਲਿਆ ਵੀ ਇੱਥੇ ਵੱਡੇ ਛੋਟੇ ਸਾਰੇ ਕੱਪੜੇ ਜਿਹੜੇ ਆ ਉਹ ਕੰਮ ਆ ਜਾਂਦੇ।
ਵਾਹਿਗੁਰੂ, ਸਹੀ ਗੱਲ ਹੈ। ਇਹ ਕੱਪੜੇ ਨਾ ਪਾੜਦੇ ਬਹੁਤ ਜ਼ਿਆਦਾ ਵਾ।
ਹਾਂ, ਪਾੜ ਤੇ ਕੀ ਮੈਂ ਪਿਛਲੇ ਅਫਸਰ ਇਹਨਾਂ ਨੇ ਆਪਣੇ ਪਾੜਨੇ ਆ।
ਜੇਕਰ ਤੁਸੀਂ ਸੱਚ ਜਾਣਿਓ ਆ, ਇਹਨਾਂ ਨੂੰ ਜੇ ਇੱਕ ਸੂਟ ਇਹਨਾਂ ਨੂੰ ਦਿੱਤਾ ਨਾ, ਹਫਤੇ ਬਾਅਦ ਸੂਟ ਵੇਖ ਲਿਓ ਨਵਾਂ ਸਭ ਪਾੜ ਆ ਜਿਹੜੀ ਤਲਾਈ ਇਹਨਾਂ ਨੇ ਪਾੜੀ ਸੀ ਨਾ, ਆ ਕੱਲ ਪਰਸੋਂ ਪੂਰੀ ਸਹੀ ਸੀਗੀ।
ਇਹ ਵਿਹਲੀਆਂ ਇਹਨਾਂ ਨੇ ਜੋ ਵੀ ਜੋ
ਠੀਕ ਹੈ ਜੀ, ਇਹਨਾਂ ਨੇ ਪਾੜ
ਹਾਂ, ਕੋਈ
ਹੱਥ ਆ ਗਿਆ ਤੇ ਪਾਣਾ।
ਦੇਣਾ, ਪ- ਪਾੜ ਦੇਣਾ ਹਨਾ।
ਦਿਮਾਗ ਨਹੀਂ ਕੰਮ ਕਰਦਾ ਨਾ।
ਤੇ ਹੁਣ ਇਹਨਾਂ ਨੂੰ ਮੈਂ ਕਰਾਂ ਵੀ ਕੀ?
ਹੁਣ ਆਪਣੇ ਨਾਲ ਖੇਡਦੀਆਂ
ਆਪਾਂ ਕਹਿੰਦੇ ਨੇ, ਆਪਾਂ ਕਹਿ ਦਿੰਦੇ, ਕਹਿ ਦਈਦਾ ਨਾ, ਯਾਰ ਤੂੰ ਪਾਗਲ ਆ ਯਾਰ।
ਹਾਂ,
ਤੇ ਹੁਣ ਜਿਹੜਾ ਹੈਗੇ ਪਾਗਲ, ਉਹਨੂੰ ਕੀ ਕਰਾਂ?
ਉਹ ਹੈ ਹੀ ਪਾਗਲ ਹੀ ਹੋਣਗੇ ਵਿਚਾਰੇ।
ਇੱਕ ਆ ਛਡਾਇਆ ਸੀਗਾ, ਇਹਨੂੰ ਕਹਿੰਦੇ ਸੀ ਨਾ ਜਿਹੜਾ ਬੈਗ ਫੜਿਆ ਸੀ, ਸ਼ਾਇਦ ਕੌਣ, ਤੁਸੀਂ ਵੀਡੀਓ ਵੇਖੀ ਸੀਗੀ? ਤੁਸੀਂ ਭਾਜੀ ਵੀਡੀਓ ਵੇਖੀ ਨਾ? ਆ ਉਹ ਸੀਗਾ ਜਿੰਨ- ਜਿਹਨੂੰ ਕਹਿੰਦੀ ਵੀ ਛੱਡ ਜੋ ਬੈਗ, ਜਿਹੜਾ ਕਹਿੰਦਾ ਮੈਂ ਬੈਗ ਲੈਵਾਂ।
ਮੈਂ ਦੇਖ ਆ ਆ ਮੈਂ ਇਹਨੂੰ ਵੇਖਾਂ ਤਦੇ ਵੇਖਿਆ।
ਇਹਦੀ ਫੈਮਿਲੀ ਆ ਰਹੀ ਲੈਣ ਨੂੰ, ਇਹਦੀ ਫੈਮਿਲੀ ਇਹਨੂੰ ਵੀ ਅਠਾਰਾਂ ਤਰੀਕ ਨੂੰ ਲੈਣ ਆ ਰਹੀ ਹੈ, ਸਤਾਰਾਂ ਤਰੀਕ ਨੂੰ।
ਕੋਈ ਨਹੀਂ,
ਹਾਂਜੀ ਹਾਂ,
ਇੰਜ ਵੀ।
ਇਹ ਪੰਜਾਬ ਚ ਨਹੀਂ ਹੈ, ਬਾਹਰ ਨਾ।
ਇਹ ਹਾਂਜੀ, ਇਹ ਬਾਹਰ ਦਾ ਹੈ।
ਬਾਹਰ ਬਾਹਰ
ਇਹ ਤਿੰਨ, ਇਹ ਆ ਵੀ ਬਾਹਰ ਦਾ, ਆ ਵੀ ਬਾਹਰ ਦਾ।
ਬਾਹਰ ਦਾ ਹੀ ਆ,
ਹਾਂ, ਹੂੰ
ਅੱਛਾ,
ਤੀਜਾ ਵੀ ਵਿਚਾਰਾ ਬਾਹਰ ਦਾ ਹੀ।
ਹੂੰ ਚਲੋ ਧੰਨਵਾਦ ਜੀ।
ਚਲੋ ਹੁਣ ਤੁਸੀਂ ਕਿਸੇ ਵੇਲੇ ਸਬਜ਼ੀ ਭਾਜੀ ਵਾਸਤੇ ਜਾਣਾ ਹੋਵੇ ਨਾ, ਉਹ
ਹਾਂ
ਹਾਂਜੀ, ਠੀਕ ਠੀਕ ਹੈ।
ਇਹਦਾ ਨੰਬਰ ਤੁਸੀਂ ਲੈ ਲਓ, ਇਹਦੀ ਮੰਡੀ ਚਾੜ੍ਹ ਤੇ ਆ,
ਅੱਛਾ, ਕਿੱਥੇ,
ਦੇ ਗਿਆ ਵੀਰ ਨੂੰ ਸਾਰਾ ਨੰਬਰ ਦੇ
ਨੰਬਰ ਤਰਨ
ਕਿਹੜੀ ਮੰਡੀ, ਕਿੱਥੇ?
ਤਰਨ ਤਾਰਨ ਮੰਡੀ।
ਤਰਨ
ਲੈ, ਸਾਨੂੰ ਤਾਂ ਇਹੋ ਜਿਹੇ ਬੰਦੇ ਚਾਹੀਦੇ ਆ ਤੇ
ਠੀਕ ਆ ਜੀ, ਕੋਈ ਗੱਲ ਨਹੀਂ।
ਤੇ ਬਹੁਤ ਹੀਰਾ ਬੰਦਾ ਜੀ
ਕੋਈ ਗੱਲ ਨਹੀਂ,
ਗੋਭੀ ਦਾ ਲਫਾਫਾ, ਪੰਜਾਹ ਪੰਜਾਹ ਦਾ ਗਾਜਰਾਂ ਲਫਾਫਾ ਤੁਹਾਨੂੰ ਦਸ
ਇਹ, ਬਹੁਤ ਹੀਰਾ।
ਬਸ
ਸੱਜੀ ਵਾਰੀ ਆ ਜਾਓ।
ਆ ਬਈ ਕਿੱਥੇ ਗੱਡੀ ਭਰ ਕੇ ਲਿਆਉਣੀ ਸਬਜ਼ੀ ਦੀ।
ਇੰਨਾ ਵਾ ਨਾ, ਪਤਾ ਕੀ ਵੀਰੇ, ਕਿਉਂਕਿ ਸਾਡਾ ਕਿਉਂਕਿ ਸਾਡਾ ਤਾਂ ਕੰਮ ਆ ਰੋਜ਼ ਦਾ, ਮਤਲਬ ਕਿ ਅਸੀਂ ਦੂਜੇ ਦਿਨ ਨਹੀਂ ਜਾਂਦੇ ਰਹਿਣਾ।
ਹਾਂ ਹੂੰ
ਜਿਹੜਾ ਭਾਅ ਤੈਨੂੰ ਲੱਗਦਾ ਉਹੀ ਦੇ ਦਿਆ ਕਰ ਸਾਨੂੰ,
ਨਹੀਂ
ਹਾਂ ਹਾਂ ਹਾਂ, ਕੋਈ ਨਹੀਂ,
ਹਨਾ?
ਨਹੀਂ ਕੋਈ ਗੱਲ
ਹਾਂ, ਠੀਕ
ਆਓ।
ਨਹੀਂ, ਕੋਈ ਨੋ
ਹੈ, ਹਾਂ
ਅਸੀਂ
ਪ੍ਰੋਬਲਮ, ਨੋ ਲੋਸ ਵਾਲਾ ਗੱਲ
ਹਾਂ।
ਅੱਜ ਸਾਨੂੰ
ਹੀ ਆ।
ਅਸੀਂ ਤੈਨੂੰ
ਪਤਾ ਹੁੰਦਾ ਕਿ
ਇਹ
ਅਸੀਂ ਅਸੀਂ
ਆਪਣੀ ਗੱਡੀ 'ਚ ਵਾਧੂ ਹੁੰਦੇ।
ਤੁਹਾਨੂੰ ਗੱਲ ਕਹਿਣ ਦੀ ਲੋੜ ਹੀ ਨਹੀਂ ਆ, ਇਹ ਤੁਹਾਡੇ ਤਾਬੇਦਾਰ ਆ ਭਾਈ।
ਅਸੀਂ ਵਿ- ਅਸੀਂ ਵਿਆਹ ਵੀ, ਅਸੀਂ ਨਾ ਸੇਵਾ ਦੇ ਵਿੱਚ ਵਿਆਹ ਵੀ ਕਰੀਦੇ ਆ, ਇੱਕ ਪੰਦਰਾਂ ਤਰੀਕ ਨੂੰ ਕਰਨਾ, ਇੱਕ ਅਠਾਰਾਂ ਨੂੰ।
ਹਾਂ,
ਫਿਰ ਉਦੋਂ ਵੀ ਤੁਹਾਡੇ ਤੁਹਾਡੇ ਕੋਲ ਆਇਆ ਕਰਾਂਗੇ।
ਜ਼ਰੂਰ ਜੋ ਮੈਂ ਨੰਬਰ ਦੇ ਗਿਆ ਵੀਰ ਨੂੰ।
ਤੁਹਾਨੂੰ ਤੁਹਾਨੂੰ ਪਰਚੀ ਦੇਤੀ ਆ ਬਈ ਜੀ, ਇੰਨਾ ਸੌਦਾ ਸਾਨੂੰ ਦੇ ਦਿੱਤਾ।
ਵਿਆਹ ਮੁੰਡੇ ਦਾ ਕਿ ਕੁੜੀ ਦਾ?
ਠੀਕ।
ਆਪਾਂ ਭੈਣਾਂ ਦੇ ਵਿਆਹ ਕਰੀਦੇ ਸੇਵਾ 'ਚ।
ਇਹਨਾਂ ਦਾ ਨਾ ਮਤਲਬ
ਭੈਣਾਂ ਦੇ ਵਿਆਹ ਕਰੀਦੇ ਆ।
ਹਾਂਜੀ ਹਾਂਜੀ।
ਚਲੋ ਮੈਂ ਤੁਹਾਨੂੰ
ਹੋਲਸੇਲ ਦਾ ਨਹੀਂ, ਥੋਕ ਦਾ ਨਹੀਂ।
ਤਾਂ ਤੁਹਾਡਾ ਭਲਾ ਜੀ, ਤੁਹਾਡੇ ਮਰਾਦਪੁਰੇ ਕੀਤਾ ਵਿਆਹ?
ਪੰਜ ਦਸ ਲਹਿੰਗੇ ਭੇਜੂੰਗੀ।
ਤਰਨ ਤਾਰਨ।
ਹਾਂਜੀ, ਤੁਹਾਡੇ ਮਰਾਦਪੁਰੇ ਕੀਤੇ ਵਿਆਹ।
ਅੱਛਾ ਅੱਛਾ।
ਠੀਕ, ਕੋਈ ਨਹੀਂ, ਤੁਹਾਨੂੰ ਇੱਥੇ ਦੇ ਕੇ ਜਾਵਾਂਗੇ।
ਹਾਂਜੀ। ਓਏ ਭੈਣ ਦਾ ਵੀ ਨੰਬਰ ਨੋਟ ਕਰ।
ਨਹੀਂ, ਅਸੀਂ ਇੱਥੇ ਤੁਹਾਨੂੰ ਦੇ ਜਾਂਦੇ ਹਾਂ, ਇੱਥੇ ਦੇ ਜਾਂਦੇ ਹਾਂ।
ਚਲੋ ਧੰਨਵਾਦ ਤੁਹਾਡਾ ਜੀ।
ਹਾਂ, ਮੈਂ ਦੇਤਾ ਨੰਬਰ।
ਨਹੀਂ, ਅਸੀਂ ਇੱਥੇ ਤੁਹਾਨੂੰ ਭੇਜਾਂਗੇ।
ਹਾਂ, ਚਲੋ ਵਾਹਿਗੁਰੂ ਭਲਾ ਕਰੇ।
ਤੁਹਾਨੂੰ ਕਿਤੋਂ ਨਾ ਲੱਭੇ ਤਾਂ ਤੁਸੀਂ ਚੁੱਪ ਕਰਕੇ ਲਹਿੰਗਾ ਪਾ ਕੇ ਤੇ ਹੁੰਦਾ ਵਿਆਹ ਕਰ ਦਿਆ ਕਰੋ।
ਬੜਾ ਇਹਦਾ ਸਾਨੂੰ ਇਹ ਆ, ਸਾਨੂੰ ਪਿੱਛੇ ਵਾਲਿਆਂ ਨੂੰ ਵੇਖੇ ਜੇ
ਹਾਂ ਤਾਂ ਬੜਾ
ਆ
ਕੀ ਹਾਲ ਹੋਣਾ,
ਹਾਂ
ਬਹੁਤ।
ਹਾਂ, ਆ ਬ੍ਰਾਈਡਲ ਸੱਚ ਨਾ ਦੱਸਿਆ ਸੀਗਾ ਵੀ ਸਾਡਾ ਬ੍ਰਾਈਡਲ
ਕਿੰਨਾ ਖੁਸ਼ ਹੋਣਾ ਸਾਰੇ। ਅੱਜ ਜਦੋਂ
ਹਾਂ
ਦਾ ਕੰਮ ਆ।
ਗੱਡੀ ਪਹੁੰਚਣ ਦਾ ਟਾਈਮ ਹੋ ਜਾਣਾ, ਪਤਾ ਨਹੀਂ ਕਿੰਨੇ ਆ ਕੇ ਬੈਠੇ ਹੋਣੇ ਆ ਘਰ ਅੱਗੇ।
ਵਾਹਿਗੁਰੂ ਚਲੋ ਭਲਾ ਕਰੇ। ਆ ਤੇ ਘਰੇ ਤੇ ਵਿਆਹ ਵਾਲਾ ਇਹਨਾਂ ਦੇ ਇਹਦੇ ਵਿਆਹ 'ਚ ਨਹੀਂ ਆਏ ਹੋਣੇ।
ਸਾਡਾ ਇੰਨਾ ਜਿਵੇਂ ਘਰੇ ਪਹੁੰਚਣ ਸਾਨੂੰ ਦੱਸ ਦਿਓ।
ਚੰਗਾ, ਧੰਨਵਾਦ ਤੁਹਾਡਾ ਜੀ। ਆ ਵਾਹਿਗੁਰੂ ਜੀ।
ਸਾਨੂੰ ਪਹੁੰਚਣ ਦੀ ਦੇਰ ਹੈ ਹੁਣ।
ਸਭ ਦਾ ਹੀ ਫੋਨ।
ਚਲੋ, ਮਹਾਰਾਜ ਤੁਹਾਨੂੰ ਸ਼ਕਤੀ ਬਖਸ਼ੇ।
ਚਲੋ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਭਲਾ ਕਰੇ।
ਅੱਜ ਉਹਨੂੰ ਕੁਝ ਨਹੀਂ ਪਤਾ ਸੁਣ।
ਹੁਣ ਆ ਆ ਬੱਚਾ ਵਾ, ਇਹਨੂੰ ਤਿੰਨ ਸਾਲ ਹੋ ਗਏ ਮੇਰੇ ਕੋਲ ਇਹਨੂੰ, ਪਤਾ ਨਹੀਂ ਕਿੰਨੀਆਂ ਵੀਡੀਓ ਇਹਦੀਆਂ ਪਾਤੀਆਂ, ਇਹਦਾ ਪਰਿਵਾਰ ਨਹੀਂ ਲੱਭ ਰਿਹਾ। ਇਹਦੀ ਕਿਸਮਤ ਚੰਗੀ ਆ ਵੀਰ ਦੀ ਵੀ ਇਹਦਾ ਪਰਿਵਾਰ ਲੱਭ ਗਿਆ, ਕਿਉਂਕਿ ਇਹਨੇ ਆਪਣਾ ਐਡਰੈਸ ਵੀ ਦੱਸਦਾ ਸੀ। ਬਾਕੀ ਚਲੋ ਤੁਸੀਂ ਵੀ ਵੀਡੀਓ ਵੇਂਦੇ ਸੀ, ਇਹ ਹੁਣ ਆਪਣਾ ਲੋਕਲ ਐਡਰੈਸ ਜਾਣਦਾ ਵਾ, ਬਾਕੀ ਇਹਨੂੰ ਕੁਝ ਨਹੀਂ ਪਤਾ।
ਮੈਂ ਬਾਬਾ ਜੀ ਚਾਰ ਪੰਜ ਮਹੀਨੇ ਲਗਾਤਾਰ ਸਵੇਰੇ, ਸ਼ਾ- ਦੁਪਹਿਰੇ, ਸ਼ਾਮ, ਰਾਤ ਇਹ ਲਾ- ਇਹ ਮੈਂ ਇਹ ਮੈਂ ਤੁਹਾਨੂੰ ਦੱਸਿਆ, ਜਿਹੜਾ ਬੰਦਾ ਅੱਜ ਮੋਗੇ ਦੇ ਕੋਲ ਕੋਈ ਪਿੰਡ ਹੈ, ਉਹਦਾ ਕੰਮ ਹੀ ਹੈ ਗੁੱਜਰਾਂ ਕੋਲ ਬੰਦੇ ਫੜ ਕੇ।
ਹਾਂਜੀ ਹਾਂਜੀ ਹਾਂਜੀ। ਆ ਦੂਜਾ ਵੀਰ, ਇੱਕ ਤੇ ਗੁਰਪ੍ਰੀਤ ਵੀਰ ਜੀ ਆ।
ਹਾਂ, ਮੋਗੇ ਮੋਗੇ ਪਤਾ ਨਹੀਂ ਕਿਹੜੇ ਆ, ਗੁ ਗੁਰਪ੍ਰੀਤ ਜੀ ਦੀ ਹੈ।
ਹਾਂਜੀ ਹਾਂਜੀ,
ਹਾਂ, ਉਹੀ।
ਮੈਂ ਇਹਨੂੰ ਦੋ ਤਿੰਨ ਵਾਰ ਕਿਹਾ ਯਾਰ, ਆਹ ਨੰਬਰ ਨੱਬੇ ਛੇ ਸੱਤ ਸੌ ਤੇਰਾਂ ਨੱਬੇ ਸੱਤ ਸੌ ਚੌਦਾਂ।
ਵਾਹਿਗੁਰੂ ਭਲਾ ਕਰੇ। ਹਾਂਜੀ, ਆ ਉਹਨਾਂ ਦਾ ਗੁਰਪ੍ਰੀਤ ਵੀਰ ਜੀ ਆ ਉਹ। ਹਾਂਜੀ, ਗੁਰਪ੍ਰੀਤ।
ਨਹੀਂ, ਇਹ ਗੁਰਪ੍ਰੀਤ ਨੇ ਇਹ ਇਹ ਕੋਈ ਗੁਰਿੰਦਰ ਦਾ ਸਰਦਾਰ ਜੀ
ਇਹ ਉਹ ਦੂਜਾ ਵਾ ਗੁਰਿੰਦਰ ਬਾਠ ਆ, ਗੁਰਿੰਦਰ ਬਾਠ। ਹਾਂਜੀ, ਲਚਕਾਣੀ ਵਾਲਾ ਵੀਰ ਉਹ ਗੁਰ ਉਹ ਦੂਜਾ ਮ- ਕੀ ਉਹਨਾਂ ਦਾ ਪਾਲ ਖਰੋੜ ਵੀਰ ਆ। ਹਾਂਜੀ ਹਾਂ, ਨੇ ਬਹੁਤ ਆਪ- ਮਤਲਬ ਕਿ ਬਹੁਤ ਚੰਗੇ ਆ, ਬਹੁਤ ਸੇਵਾ ਕਰਦੇ ਹੋ। ਹਾਂਜੀ।
ਉਹਦਾ ਗੁੱਜਰਾਂ ਨੂੰ ਪੈਂਦਾ।
<laughs>
ਹਾਂ।
ਚਲੋ ਧੰਨਵਾਦ। ਸੌਖਾ ਲੱਭ ਗਿਆ ਸੀਗਾ।
ਆਹ ਤਾਂ ਸਾਨੂੰ ਤਾਂ
ਨਹੀਂ, ਅਸੀਂ ਤੇ ਤੁਹਾਡੇ ਵੀਡੀਓ ਵੇਖਦੇ, ਅਸੀਂ ਤੇ ਛੇਤੀ ਲੱਭ ਲੈਣਾ ਸੀ।
ਲੱਭ ਵੀਡੀਓ ਤੇ ਵੇਖਦੇ ਆ, ਮੈਂ ਕਿਹਾ ਆਏ ਨਹੀਂ ਨਾ।
ਤਾਂ ਵੀ ਲੱਭ ਲੈਣਾ ਸੀ, ਮਰਾਣੇ ਪਹੁੰਚ ਗਏ।
ਪੁੱਛਣਾ ਪਿਆ ਨੂੰ।
ਹਾਂ।
ਅਸੀਂ ਇੰਨਾ ਕਿਹਾ ਵੀ ਸੇਵਾ ਜਿਹੜੇ ਕਰਦੇ ਹੋ, ਉਹਨਾਂ ਨੇ ਸਾਨੂੰ ਸਿੱਧਾ ਹੀ ਦੱਸ ਦਿੱਤਾ ਵੀ ਇੱਧਰ ਪਹੁੰਚ।
ਚਲੋ ਧੰਨਵਾਦ। ਨਹੀਂ, ਹੁਣ ਮੈਂ ਨਾ ਇੱਥੇ ਲਿਖਾਉਂਗਾ ਅਗਲੇ ਬੰਨੇ ਵੱਡਾ ਕਰਕੇ।
ਵੱਡਾ ਕਰਕੇ ਲਿਖਿਆ ਵਾ ਨਾ, ਜਾਂ ਮੋੜ ਤੇ ਜਿਵੇਂ ਉਹ ਲੱਗਾ
ਜਦੋਂ ਅਸੀਂ ਆਹ ਵੇਖ ਲਿਆ, ਅਸੀਂ ਕਿਹਾ ਇਹੀ ਆ।
ਇਹ ਹੋਈ।
ਜਿਵੇਂ ਉਹ ਉਧਰਲੇ ਬੰਨੇ ਲੱਗਾ ਵਾ, ਤੁਸੀਂ ਇੱਧਰਲੇ
ਅਸੀਂ ਪਹਿਲਾਂ ਉਸੇ ਇੱਕ ਹੈਗਾ ਕਿ ਏਦਾਂ ਹੀ।
ਉਹ ਉਹ ਗੁਰਦੁਆਰਾ ਸਾਹਿਬ ਆ।
ਚਿੱਟੀ ਤੇ ਖੜਨ ਲੱਗੇ।
ਉਹ ਉਹ ਗੁਰਦੁਆਰਾ ਸਾਹਿਬ ਆ, ਉਹਨਾਂ ਦੇ ਨਾਂ ਤੇ ਸੰਸਥਾ ਬਣਾਈ ਆਪਾਂ। ਉਹ ਗੁਰਦੁਆਰਾ ਸਾਹਿਬ ਇਤਿਹਾਸਿਕ ਗੁਰਦੁਆਰਾ ਵਾ। ਹਾਂਜੀ।
ਪਤਾ ਹੀ ਨਾ, ਮੈਂ ਕਿਹਾ ਗੁਰਦੁਆਰੇ, ਮੈਂ ਕਿਹਾ।
ਹਾਂਜੀ, ਉੱਥੇ ਦੀ। ਹਾਂਜੀ, ਇਹ ਮਰਹਾਣਾ ਪਿੰਡ ਆ ਤੇ ਬਾਬਾ ਰਤਨ ਦੇਵ ਜੀ ਨੇ ਸਾਡੇ ਪਿੰਡ ਅ, ਸੰਤ ਮਹਾਂਪੁਰਸ਼ ਹੋਏ ਆ, ਉਹਨਾਂ ਦੇ ਨਾਂ ਤੇ ਗੁਰਦੁਆਰਾ ਸਾਹਿਬ ਇੱਥੇ ਆ ਆ ਘਰ ਦੇ ਮਗਲੇ ਬੰਨੇ। ਬੜੀ ਬੜਾ ਤਗੜਾ ਗੁਰਦੁਆਰਾ, ਪੱਚੀ ਤੀਹ ਕਿੱਲੇ ਜ਼ਮੀਨ ਆ ਗੁਰਦੁਆਰੇ ਦੀ, ਚੌਂ ਪੰਜਾਂ ਕਿੱਲਿਆਂ 'ਚ ਗੁਰਦੁਆਰਾ, ਬੜਾ ਇਤਿਹਾਸੀ ਆ। ਤੇ ਉਹ ਫਿਰ ਉਹਨਾਂ ਦੇ ਨਾਂ ਤੇ ਆਪਾਂ ਸੰਸਥਾ ਵੀ ਉਹਨਾਂ ਦੇ ਨਾਂ ਤੇ ਬਣਾਈ ਆ। ਹਾਂ ਹਾਂ। ਹੁਣ ਨਹੀਂ ਘਰੋਂ ਜਾਣਾ, ਕਿੱਥੇ ਚਲੇ ਗਿਆ?
ਇੱਧਰ।
ਮੇਰੀ ਗੱਲ ਸੁਣ, ਹੁਣ ਜੇ ਘਰੋਂ ਗਿਆ ਤੇ ਮੈਂ ਘਰੇ ਨਹੀਂ ਜੇ ਭੇਜਣਾ, ਫਿਰ ਮੈਂ ਆਪਣੇ ਕੋਲ ਹੀ ਰੱਖਣਾ ਵਾ।
ਠੀਕ ਹੈ।
ਠੀਕ ਆ, ਹਾਂ, ਹੁਣ ਘਰੋਂ ਨਹੀਂ ਜਾਣਾ, ਇਕੱਲੇ ਨੇ ਨਹੀਂ ਜਾਣਾ ਘਰੋਂ, ਨਹੀਂ ਤੇ ਹੁਣ ਨਹੀਂ ਮੈਂ ਭੇਜਣਾ।
ਆਹ, ਅਗਲੀ ਵਾਰੀ ਨਹੀਂ ਲੈਣਾ।
ਆਹੋ।
ਕਿਸੇ ਨੇ ਭੇਜਣਾ ਵੀ ਨਹੀਂ ਇਹਨਾਂ ਨੇ।
ਘਰ ਹੀ ਰਹਿਣਾ, ਠੀਕ ਹੈ ਨਾ?
ਤੇ ਸਾਡੇ ਕੋਲ ਹੀ ਰਹੇਗਾ।
ਇੱਧਰ ਚੱਲ।
ਠੰਡ ਮਹਿਸੂਸ ਕਰਦਾ ਵਿਚਾਰਾ।
ਚੱਲ ਬਾਹਰ ਚਲੋ ਫਿਰ, ਆਓ ਬੈਠੋ। ਚੱਲ ਤੈਨੂੰ ਪਹਿਲਾਂ ਗੱਡੀ ਚਲਾਈਏ।
ਮਿਲ ਤਾਂ ਲੈ ਫਿਰ।